ਮੇਰਾ ਗੱਲ ਤੂੰ ਖੜਦਾ ਫੌਜਾ, ਤੂੰ ਗੱਲ ਕੱਟਿਆ ਨਾ ਕਰ ਯਾਰ।
ਇਹਨੂੰ ਪਤਾ ਲਾ ਲਾ ਉਧਰ ਮਰਿਆ ਭਰਾ ਦਾ ਹੀ ਮਿਲੇ ਨਹੀਂ
ਅੱਛਾ,
ਬਾਬਾ ਤੂੰ ਗੱਲ ਨਾ ਕੱਟਿਆ ਕਰ ਯਾਰ।
ਸਕਦਾ ਤੂੰ ਰਹਿ। ਕਿਸੇ ਨੇ ਨਹੀਂ ਫੜੀ ਅਜੇ ਤੱਕ, ਕਿਸੇ ਕਿਸਾਨ ਨੂੰ ਐ ਨਹੀਂ ਕਿਹਾ ਵੀ ਖੇਤ 'ਚ ਉਹਦੀ ਡੈਥ ਹੋ ਗਈ ਜਾਂ ਉਹ ਤੇ ਕੋਈ ਬ- ਬੋਝ ਪੈ ਗਿਆ, ਉਹਦਾ ਨੁਕਸਾਨ ਹੋ ਗਿਆ ਵੀ ਉਹਨੂੰ ਨੌ- ਪਰਿਵਾਰ ਨੂੰ ਨੌਕਰੀ ਦਿੱਤੀ ਹੈ।
ਨਾ ਨਾ
ਜਿਹੜਾ ਕਾਂਗਰਸੀ ਆਇਆ ਜੀ ਅ, ਖਹਿਰਾ, ਇਹ ਦਸ ਤਾਂ ਪਰ ਪਾਰਟੀਆਂ ਬ- ਬਦਲ ਗਿਆ।
ਹਾਂਜੀ,
ਤਾਂ ਪੰਜਾਬੀ ਤਾਂ ਕੋਈ ਰੱਖੇ ਹੀ ਨਹੀਂ।
ਰੱਖੇ ਨਹੀਂ।
ਤੇ ਦੂਜੇ ਬੰਦੇ।
ਤੇ ਇਹ ਨੇ ਵੱਡੇ ਘਰਾਣੇ ਨੇ ਜਿਹੜੇ ਇਹੀ ਨਸ਼ਾ ਵਿਕਾਉਂਦੇ ਨੇ।
ਕਿਉਂ ਦੀ ਉਹੀ ਨਾ
ਜੇ ਪੁਲਿਸ ਸਹੀ ਹੋਵੇ ਕਾਹਨੂੰ ਗਲਤ ਕੰਮ ਹੋਵੇ।
ਜੇ ਤਾਂ ਇਹਨਾਂ ਦੇ ਪੁੱਤ ਮਰਨ ਨਸ਼ੇ ਨਾਲ, ਫਿਰ ਤਾਂ ਪਤਾ ਲੱਗੇ।
ਕਣਕ, ਆਟਾ, ਦਾਲ ਕਹਿ ਦਿੰਦੇ ਨੇ ਫਰੀ,
ਇਹ ਪ੍ਰਸੀਦ ਸਮਾਂ
ਹਾਂ ਹਾਂ, ਰੁਜ਼ਗਾਰ ਦੇਣ ਬੰਦੇ ਨੂੰ।
ਉਹ ਨਾ ਦੇਣ, ਰੁਜ਼ਗਾਰ ਦੇਣ।
ਗਰੀਬ ਚੀਜ਼ ਇਹ ਕੀ ਹੈ?
ਚਾਹੇ ਭਾਈ ਹੁਣ ਤਾਂ ਦੁੱਧ ਧੋਤਾ, ਪਰ ਸਾਡਾ ਮਨ ਤਾਂ ਹਿੱਲ ਗਿਆ ਹੁਣ।
ਹਾਂ,
ਸਾਈਕਲ ਦੇ ਸਟੈਂਡ ਖਹਿਰੇ ਸਟੈਂਡ ਨਹੀਂਗਾ।
ਇਹਨਾਂ ਨੇ ਡਾਕੇ ਸਭ ਨਹੀਂ ਮਾਰ ਰੱਖੇ ਨੇ। ਹੁਣ ਇਹਨਾਂ ਦੇ ਜੁੱਤੀਆਂ ਪੈਂਦੀਆਂ ਨੇ, ਕੋਈ ਕਿਸੇ ਨੂੰ ਕਿਸੇ ਦੇ ਹਾਰ ਨਹੀਂ ਪੈਂਦਾ ਜੀ।
ਇਹਨਾਂ ਇਹਨਾਂ ਨੂੰ ਜੁੱਤੀ ਹੁਣ ਛਿੱਤਰਾਂ ਨਾਲ ਤੋਲਿਆ ਕਰਨਗੇ।
ਜਿਹਦੇ ਉਹ ਕਹਿੰਦੇ ਨੇ ਆਇਆ ਤੀ ਦਾਰੂ ਲੈ ਕੇ ਘਰੇ ਧਰਨ ਦੋ ਬੋਤਲਾਂ। ਮੈਂ ਉਹਨੂੰ ਕਿਹਾ, ਮੈਂ ਤੂੰ ਐ ਕਰੇ ਆਪਦੇ ਮੁੰਡੇ ਨੂੰ ਪਿਆ ਤੂੰ।
ਉਹ ਜਿੱਤ ਗਏ,
ਹਾਂ,
ਨੌ ਨਾਲ
ਜਿੱਤ ਕੇ ਉਹ ਮੱਥਾ ਟੇਕਣ ਵੀ ਨਹੀਂ ਆਈ ਹੈਗੀ।
ਹਾਂ,
ਨਾ
ਮੈਂ ਮੂੰਹ ਤੇ ਕਹਿ ਦੂੰ, ਮੈਂ
ਕਿਉਂ ਨਹੀਂ ਆਏ?
ਆਈ ਆ ਬਈ,
ਹੁਣ ਵਗ ਚੱਲ ਮਹਾਰਾਜ ਮਹਾਰਾਜ ਮੈਂ ਉਹਨੂੰ ਉਹਨੂੰ
ਕਿਉਂ ਨਹੀਂ ਆਈ? ਕਿਉਂ ਨਹੀਂ ਆਈ? ਝੂਠ ਬੋਲਦਾ।
ਆਈ ਆਈ ਆ ਬਈ,
ਕਿਹਨੂੰ
ਬੁਲਾ ਨੰਬਰਦਾਰਾਂ
ਆਈ
ਬੋਲ ਸਰਤਾ ਕਿਹਨੂੰ
ਦੇ ਉਸ ਨੂੰ ਤਿਆਰ ਆ।
ਐਨ ਵਾਅਦੇ ਨਾਲ ਕਹਾਂਗੇ, ਢਾਈ ਸਾਲ ਹੋ ਗਏ, ਕਿਸੇ ਦੀ ਫਸਲ ਨੂੰ ਸੋਕਾ ਨਹੀਂ ਲੱਗਿਆ।
ਹਾਂ, ਲਾਈਟ ਫੁੱਲ ਜਾਂਦੀ ਹੈ ਜੀ ਐਨ। ਜੱਟ ਪੰਡਤ ਲਾਲੇ, ਅਸੀਂ ਤਿੰਨੇ ਕਾਸਟਾ ਬਿੱਲ ਭਰਦੇ ਰਹੇ ਹਾਂ।
ਆਈ ਨਹੀਂ?
ਅੱਛਾ,
ਜਿੱਤ ਜ਼ਰੂਰ ਗਏ,
ਹਾਂ,
ਠੀਕ ਹੈ।
ਜਿੱਤ ਕੇ ਘਰੇ ਬਹਿ ਗਿਆ ਬਸ ਉਹਦਾ
ਕੋਈ ਪਤਾ ਨਹੀਂ ਲੱਗਾ।
ਕੋਸ਼ਿਸ਼ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ।
ਨਾ ਬਈ ਨਾ।
ਮੈਨੂੰ ਤਾਂ ਲੱਗਦਾ ਵੀ ਪੈਰੇ ਨਹੀਂ ਲੱਗਣ ਦਿੱਤੇ ਉਹਦੇ।
ਪੈਰੇ ਉਸੇ ਗੱਲ ਕਿਤੇ ਵਿੱਚ ਹੀ ਖੜਾ, ਕਹਿੰਦੇ ਆ ਚੱਲੀਏ ਹੁਣ ਘਰ ਨੂੰ। ਮੈਂ ਮੇਰਾ ਬਸ ਸੁਣਾ ਸਿੰਗੜਾ ਸੁਗੜਾ ਤਾਂ ਦੇਖਿਆ ਨਹੀਂ ਮੈਂ।
ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਫੇਰ ਜੁੜੇ ਹਾਂ ਜੀ ਦੁਬਾਰੇ ਪ੍ਰੋਗਰਾਮ ਖੁੰਡ ਚਰਚਾ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਘਾਬ ਦਾ, ਜਿਹੜਾ ਸੰਗਰੂਰ ਹਲਕੇ ਦੇ ਵਿੱਚ ਪੈਂਦਾ ਹੈ। ਇੱਥੇ ਆਪਾਂ ਗਰਾਊਂਡ ਦੇ ਵਿੱਚ, ਸੱਥ ਦੇ ਵਿੱਚ ਇਕੱਠੇ ਹੋਏ ਹਾਂ, ਗੱਲਾਂ ਕਰਦੇ ਹਾਂ ਬਜ਼ੁਰਗਾਂ ਦੇ ਨਾਲ ਆਉਣ ਵਾਲੀਆਂ ਵੋਟਾਂ ਬਾਰੇ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਆਉਣ ਵਾਲੀਆਂ ਵੋਟਾਂ ਦੇ ਵਿੱਚ ਕੀ ਮਾਹੌਲ ਆ, ਤੁਹਾਡੇ ਮੁਤਾਬਕ ਕੀ ਚੱਲ ਰਿਹਾ ਹੈਗਾ?
ਮਾਹੌਲ ਤਾਂ ਐ ਜੀ, ਇੰਨੀਆਂ ਸਰਕਾਰਾਂ ਆਈਆਂ ਨੇ, ਇਹਨਾਂ ਨੇ ਆਪਣੇ ਬੰਦਿਆਂ ਨੂੰ ਤਾਂ ਨੌਕਰੀਆਂ ਦਿੱਤੀਆਂ ਨੇ।
ਜੀ।
ਜਿਸ ਤਰ੍ਹਾਂ ਕਿ ਕੋਈ ਮੁਲਾਜ਼ਮ ਦਾ ਬੰਦਾ ਸਰ- ਸਰਵਿਸ ਕਰਦੇ ਡੈਥ ਹੋ ਗਈ ਕਿਸੇ ਮਰਜ਼ੀ ਮਹਿਕਮੇ 'ਚ, ਉਹ ਕਿਉਂ ਮੁਲਾਜ਼ਮ ਦੀ ਚੱਲਦੀ ਸੀ, ਉਸ ਨੂੰ ਚਾਹੇ ਜਿਸ ਤਰ੍ਹਾਂ ਕਿਸੇ ਦੇ ਕਾਬਲ ਹੈ ਜਾਂ ਨਹੀਂ ਹੈ, ਉਹਨੂੰ ਨੌਕਰੀ ਦੇ ਦਿੱਤੀ।
ਹਾਂਜੀ।
ਠੀਕ ਹੈ? ਨਹੀਂ, ਇਹ ਸਰਕਾਰਾਂ ਨੇ ਬਿਨਾਂ ਰਿਸ਼ਵਤ ਤੋਂ ਨੌਕਰੀ ਦਿੱਤੀਆਂ ਨੇ। ਦੂਸਰਾ ਕੀ ਹੈ, ਜੇ ਫੌਜੀ ਸ਼ਹੀਦ ਹੋ ਜਾਂਦਾ ਹੈ, ਫੌਜੀ ਨੂੰ ਪੈਸੇ ਦਾ ਕੋਈ ਸੈਂਟਰ ਸਰਕਾਰ ਨੇ ਦੇਣੀ ਦੇਣੇ ਨੇਗੇ, ਪਰ ਇਹ ਤਾਂ ਨਹੀਂ ਵੀ ਉਹਨੂੰ ਇਹ ਸਿਵਲ ਮਹਿਕਮੇ 'ਚ ਕਿਸੇ ਨੇ ਨੌਕਰੀ ਦਿੱਤੀ ਹੋਵੇ। ਕਿਸਾਨ ਹੈ, ਬਾਅਦ 'ਚ ਉਹਨੂੰ ਖੇ- ਖੇਤੀ ਕਰਦਾ, ਉਹ ਖੇਤ 'ਚ ਸੱਪ ਲੜ ਕੇ ਮਰ ਗਿਆ, ਉਹਨੂੰ ਕੋਈ ਨਹੀਂ ਕਹਿੰਦਾ ਵੀ ਤੇਰੇ ਬੱਚੇ ਨੂੰ ਨੌਕਰੀ ਦੇ ਦਾਂਗੇ।
ਜੀ।
ਉਹਨੂੰ ਕੋਈ ਨਹੀਂ ਕਹਿੰਦਾ ਵੀ ਤੈਨੂੰ ਨੌਕਰੀ ਦੇਵਾਂਗੇ ਤੇਰੇ ਬੱਚੇ ਨੂੰ, ਵੀ ਚੱਲ ਵੀ ਬ- ਇਹ ਵੀ ਗੁਜ਼ਾਰਾ ਕਰਨਾ। ਪੁਰਾਣੇ ਜਿਹੜੇ ਸਰਕਾਰਾਂ ਨੇ, ਉਹਨਾਂ ਨੇ ਜਿਹਦੇ ਪਰਿਵਾਰ 'ਚ ਨੌਕਰੀਆਂ ਚੱਲ ਰਹੀਆਂ ਨੇ, ਉਹਨਾਂ 'ਚ ਨੌਕਰੀਆਂ ਚੱਲ ਰਹੀਆਂ ਨੇ, ਨਾ ਕਿ ਕਈ ਪਰਿਵਾਰਾਂ ਦੇ ਬੱਚੇ ਪੜ੍ਹੇ ਲਿਖੇ ਵੀ ਡੈਥ ਹੋ ਗਈ, ਉਹਨਾਂ ਬੰਦੇ ਬੁੜੇ ਹੋ ਗਏ, ਪਰ ਉਹਨਾਂ ਨੂੰ ਕਿਸੇ ਨੂੰ ਨੌਕਰੀ ਨਹੀਂ ਮਿਲੀ ਅਜੇ ਤੱਕ। ਕਿਉਂ? ਤੇ ਇਹ ਇਸ ਤਰ੍ਹਾਂ ਹੁਣ ਇੱਕ ਤਰ੍ਹਾਂ ਇਸ ਤਰ੍ਹਾਂ ਹੋਣਾ ਚਾਹੀਦਾ, ਮਤਲਬ ਵੀ ਜਿਹੜਾ ਕੋਈ ਵੀ ਉਹ ਹੈ ਸਰਕਾਰ ਹੈ ਜਿਹਦਾ ਮੁਲਾਜ਼ਮ ਦੇ ਵਿੱਚ ਸਰਵਿਸ ਕਰਦਾ ਹੈ, ਫਰਜ਼ ਕਰੋ ਮੈਂ ਸਰਵਿਸ ਕਰਦਾ, ਮੇਰੀ ਡੈਥ ਹੋ ਗਈ, ਨਾ ਕਿ ਮੇਰੇ ਬੱਚੇ ਨੂੰ ਨੌਕਰੀ ਦੇਣੀ ਚਾਹੀਦੀ, ਮੇਰੇ ਘਰ ਵਾਲੇ ਨੂੰ ਪੈਨਸ਼ਨ ਹੋ ਜਾਏ ਠੀਕ ਹੈ, ਉਹਦੇ ਨੰਬਰ ਦੇ ਹਿਸਾਬ ਨਾਲ ਦੂਜੇ ਬੱਚਾ ਰੱਖਣਾ ਚਾਹੀਦਾ, ਨਾ ਕਿ ਉਸੇ ਪਰਿਵਾਰ ਨੂੰ ਦੇ ਦਿਓ। ਇਹ ਜਿਹਨੂੰ ਨੌਕਰੀਆਂ ਮਿਲ ਰਹੀਆਂ ਨੇ ਉਸੇ ਪਰਿਵਾਰ ਨੂੰ ਮਿਲੇ, ਨਾ ਕਿਤੇ ਕਿਸਾਨ ਨੂੰ ਮਿਲਦੀ ਹੈ, ਨਾ ਫੌਜੀ ਪਰਿਵਾਰ ਨੂੰ ਕਿਸੇ ਨੂੰ ਮਿਲਦੀ ਹੈ। ਫੌਜ ਵਾਲਿਆਂ ਤਾਂ ਕਹਿੰਦੇ ਨੇ ਜੀ ਮੁੰਡਾ ਕਾਬਲ ਨਹੀਂ, ਕਾਬਲ ਨਹੀਂ, ਹਾਂ ਸਿਵਲ 'ਚ ਚਪੜਾਸੀ ਤੇ ਰੱਖ ਲਓ ਕਿਸੇ ਨੂੰ ਉਹਨੂੰ।
ਬਾਪੂ ਜੀ, ਤੁਹਾਡੀ ਵੀ ਕਾਫੀ ਉਮਰ ਹੋ ਗਈ ਆ ਵੀ ਅਹ, ਚਲੋ ਇਹ ਸਰਕਾਰ ਨਹੀਂ ਤਾਂ ਪਿਛਲੀਆਂ ਸਰਕਾਰਾਂ ਕਿਸੇ ਨੇ ਤਾਂ ਅਹ, ਇੱਥੇ ਕਿਸਾਨਾਂ ਦੀ ਬਾਹ ਫੜੀ ਹੋਣੀ ਹੈ ਕੋਈ ਨਾ ਕੋਈ।
ਨਾ ਕਿਸੇ ਨੇ ਨਹੀਂ ਫੜੀ ਅਜੇ ਤੱਕ। ਕਿਸੇ ਕਿਸਾਨ ਨੂੰ ਐ ਨਹੀਂ ਕਿਹਾ ਵੀ ਖੇਤ 'ਚ ਉਹਦੀ ਡੈਥ ਹੋ ਗਈ ਜਾਂ ਉਹ ਤੇ ਕੋਈ ਬੋਝ ਪੈ ਗਿਆ, ਉਹਦਾ ਨੁਕਸਾਨ ਹੋ ਗਿਆ ਵੀ ਉਹਨੂੰ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ।
ਬਾਪੂ ਜੀ, ਫਿਰ ਹੁਣ ਤਾਂ ਇਸ ਸੀਟ ਦੇ ਉੱਤੇ ਅਹ, ਜਾਣੀ ਮਾਣੀਆਂ ਹਸਤੀਆਂ ਨੇ, ਜਿਵੇਂ ਖਹਿਰਾ ਹੋ ਗਏ, ਮੀਤ ਹੇਰ ਹੋ ਗਏ ਜਾਂ ਸਿਮਰਜੀਤ ਮਾਨ ਹੋ ਗਏ, ਤੁਹਾਨੂੰ ਕੀ ਲੱਗਦਾ ਵੀ ਇਹਨਾਂ ਦੇ ਵਿੱਚੋਂ ਕੋਈ ਹੈ ਆਪਣੀ ਬਾਹ ਫੜਨ ਵਾਲਾ ਕਿਸਾਨਾਂ ਦੀ ਜਾਂ ਕਿਸੇ?
ਇਹ ਜਿਹੜਾ ਹੁਣ ਜਿਹੜਾ ਕਾਂਗਰਸੀ ਆਇਆ ਜੀ ਖਹਿਰਾ, ਇਹ ਦਸ ਤਾਂ ਪਾਰਟੀਆਂ ਬਦਲ ਗਿਆ, ਨਾਲੇ
ਹਾਂਜੀ,
ਦੇ ਨੇ।
ਨਾਲੇ ਨਸ਼ੇ ਨਸ਼ੇ ਤਾਂ ਇਹ ਖਾਸ ਮੁੱਦਾ ਇਹਦੇ ਕੋਲ ਤਾਂ ਨਸ਼ਾ ਤਾਂ ਇਹੀ ਲੈ ਕੇ ਆਏ ਨੇ, ਸਾਰਾ ਕੁਝ ਕਰੇ ਨੇ।
ਸਾਰਾ ਨਸ਼ਾ ਤਾਂ ਇੰਨਾ ਕੋਈ ਹੈ।
ਪਿੰਡਾਂ 'ਚ ਤਾਂ ਸਾਡੇ ਆਮ ਕਾਂਗਰਸ ਪਾਰਟੀ ਨੇ ਪੰਚਾਇਤਾਂ ਆਪ ਚੁਣ ਲਈਆਂ, ਸੁਸਾਇਟੀ ਦੀਆਂ ਵੋਟਾਂ ਬਣਾ ਲਏ, ਮੈਂਬਰ ਬਣਾ ਲਏ।
ਹਾਂ,
ਜਦੋਂ ਕੱਲ੍ਹ ਨੂੰ ਵੋਟਾਂ ਬਣੀਆਂ ਨੇ ਇੱਕ ਦਿਨ ਪਹਿਲਾਂ ਚੁਣੇ ਗਏ, ਕੋਈ ਉਹ ਨਹੀਂ ਕਰਿਆ, ਕੋਈ ਕਾਂਗਰਸ ਨੇ ਗਲਤ ਕੰਮ ਕਰਿਆ।
ਕਾਂਗਰਸ ਵਾਲਿਆਂ ਨੇ ਨਾ ਕਰੇ ਨੇ ਬਾਈ ਜੀ ਇਹ।
ਅਸੀਂ ਤਾਂ ਐਂ ਕਹਿੰਦੇ ਹਾਂ ਵੀ ਚਾਹੇ ਤੁਸੀਂ ਕਹੋ ਵੀ ਇਹ ਆਮ ਆਦਮੀ ਪ੍ਰਚਾਰ ਕਰਦਾ, ਆਮ ਆਮ ਆਦਮੀ ਪਾਰਟੀ ਸਹੀ ਹੈ, ਚਾਹੇ ਢਾਈ ਸਾਲ ਚ ਆਈ ਹੈ, ਹੌਲੀ ਹੌਲੀ ਕਰਤਾ ਰਹੀ ਹੈ ਕੁਛ। ਉਹਨਾਂ ਨੇ ਇਹ ਤਾਂ ਨਹੀਂ ਰਿਸ਼ਵਤ, ਸਾਡੇ ਪਿੰਡ ਚੋਂ ਪੰਜ ਛੇ ਬੱਚਿਆਂ ਨੂੰ ਨੌਕਰੀ ਮਿਲੀ ਹੈ, ਕੋਈ ਬੱਚਾ ਕਹਦੇ ਵੀ ਉਹਨੂੰ ਉਹਨੂੰ ਪੈਸੇ ਲੈ ਕੇ ਨੌਕਰੀ ਲਿੱਤੀ ਹੋਈ ਹੈ। ਕੋਈ ਇੱਕ ਗਰੀਬ ਘਰ ਦੀ ਕੁੜੀ ਤਹਿਸੀਲਦਾਰ ਬਣੀ ਹੈ ਸਿੱਧੀ, ਇੱਕ ਪੈਸਾ ਨਹੀਂ ਲੱਗਿਆ ਉਹਦਾ।
ਕਿਹਨਾਂ ਦੇ ਰਾਜ ਦੇ ਵਿੱਚ?
ਹੁਣ ਆਮ ਆਦਮੀ ਪਾਰਟੀ ਦੇ ਰਾਜ 'ਚ ਛੇ ਸੱਤ ਬੰਦਿਆਂ ਨੂੰ ਨੌਕਰੀ ਮਿਲੀ ਹੈ, ਕਿਸੇ ਦਾ ਕੋਈ ਪੈਸਾ ਨਹੀਂ ਲੱਗਿਆ।
ਠੀਕ ਹੈ, ਠੀਕ ਹੈ।
ਗਰੀਬ ਘਰ ਦੀ ਕੁੜੀ ਤਹਿਸੀਲਦਾਰ ਬਣੀ ਹੈ, ਕੋਈ ਪੈਸਾ ਨਹੀਂ ਲੱਗਿਆ। ਜੇ ਕਾਂਗਰਸ ਹੁੰਦੀ ਪਤਾ ਉਹ ਉਹਦਾ ਲੁੱਟ ਕੇ ਖਾ ਲੈਂਦੇ, ਉਹ ਤਹਿਸੀਲਦਾਰ ਕੁੜੀ ਬਣੀ ਨਹੀਂ ਸਕਦੀ ਸੀ।
ਕਾਂਗਰਸ ਦੇ ਰਾਜ ਦੇ ਵਿੱਚ ਕਾਂਗਰਸ ਦੇ ਰਾਜ ਦੇ ਵਿੱਚ ਕਹਿੰਦੇ ਇੱਥੇ ਪੀਜੀਆਈ ਬਣਾਇਆ ਗਿਆ, ਉਹਦੇ ਬਾਰੇ ਕਿੰਨੀਆਂ ਕੁ ਤੁਹਾਨੂੰ ਉੱਥੇ ਮਤਲਬ ਉਹਨਾਂ ਦਾ ਬੈਨੀਫਿਟ ਮਿਲਿਆ
ਪਾਰਟੀ ਆ।
ਉੱਥੇ ਸਾਡੇ ਪਿੰਡ ਦਾ ਕੋਈ ਬੱਚਾ ਨਹੀਂ ਰੱਖਿਆ ਹੋਇਆ ਕੋਈ।
ਗਾ?
ਸਾਡੇ ਪਿੰਡ ਦੀ ਜ਼ਮੀਨ ਤਾਂ ਲੈ ਲਈ ਲੋਕ ਸਰਕਾਰ ਨੇ, ਸੈਂਟਰ ਸਰਕਾਰ ਨੇ ਲੈ ਲਈ, ਬੀਜੇਪੀ ਤਾਂ ਪਿੰਡ 'ਚ ਵੜਨ ਨਹੀਂ ਦਿੰਦੇ ਸਾਡੇ।
ਜੀ।
ਤੇ ਬਾਕੀ ਸਾਡੇ ਬੱਚੇ ਦਾ ਕੋਈ ਉੱਥੇ ਚਪੜਾਸੀ ਨਹੀਂ ਰੱਖਿਆ ਹੈ।
ਨੌ ਨਹੀਂ ਰੱਖਿਆ,
ਅੱਛਾ,
ਹਾਂ ਹਾਂ
ਨੌ ਵੀ ਨਹੀਂ ਰੱਖਿਆ ਪਿੰਡ ਦਾ ਬਾਈ ਜੀ।
ਯਾਨੀ ਕਿ ਉੱਥੇ ਤੁਸੀਂ ਕਹਿ ਰਹੇ ਹੋ ਵੀ ਜਿਹੜੀਆਂ ਨੌਕਰੀਆਂ ਇੱਥੇ ਦੇ ਏਰੀਆ ਨੂੰ ਮਿਲਣੀਆਂ ਚਾਹੀਦੀਆਂ ਸੀ, ਉਹਨਾਂ ਨੂੰ ਨਹੀਂ ਮਿਲੀਆਂ।
ਹਾਂ ਬਾਹਰਲੇ ਸੂਬੇ ਯੂਪੀ, ਬਿਹਾਰ, ਰਾਜਸਥਾਨ ਦੂਜੇ ਬਾਹਰਲੇ ਰੱਖੇ ਗਏ ਨੇ, ਬਾਹਰਲੇ ਰੱਖੇ ਹੋਏ ਨੇ, ਬਾਹਰਲੇ ਰੱਖੇ ਨੇ।
ਹਾਂ,
ਸਫਾਈ ਤੇ ਵੀ ਰੱਖਿਆ ਸਾਡੇ ਪਿੰਡ ਦਾ ਲੜਕਾ ਕੋਈ ਸਫਾਈ ਤੇ ਰੱਖ ਲਿਆ ਹੋਵੇ, ਇਹ ਨਹੀਂ ਕਹਿੰਦੇ।
ਹਾਂ।
ਘੱਟੋ ਘੱਟ ਸਾਡੇ ਪਿੰਡ ਦੀ ਤਿੰਨ ਹਜ਼ਾਰ ਵੋਟ ਹੈ, ਸਾਡੇ ਪਿੰਡ ਦੀ ਜ਼ਮੀਨ ਹੈ, ਸਾਡੇ ਪਿੰਡ ਦਾ ਇੱਕ ਚਪੜਾਸੀ ਦਾ ਰੱਖ ਦਿਓ ਉੱਥੇ, ਸਫਾਈ ਵਾਲਾ ਦਾ ਰੱਖ ਲਓ, ਹੋਰ ਨਹੀਂ ਜੇ ਰੱਖ ਲਓ। ਵੀ ਅਸੀਂ ਕਹਿੰਦੇ ਸਾਡੇ ਪਿੰਡ ਦਾ ਮੁੰਡਾ ਲੱਗਿਆ ਉੱਥੇ, ਸਾਡਾ ਕੋਈ ਨੂੰਹ ਧੀ ਲੱਗੀ ਹੋਵੇ, ਕੋਈ ਨਹੀਂ ਲੱਗਿਆ। ਪੜ੍ਹੇ ਲਿਖੇ ਸਾਡੇ ਪਿੰਡ ਵੀ ਹੈ, ਪਲੱਸ ਟੂ ਦਾ ਸਕੂਲ ਹੈ, ਪੜ੍ਹੇ ਲਿਖੇ ਨੇ ਮੁੰਡੇ, ਕਾਲਜ ਵੀ ਨਜ਼ਦੀਕ ਹੈ, ਕੋਈ ਦਸ ਕਿਲੋਮੀਟਰ ਪਿੰਡ ਕਾਲਜ ਹੈ। ਪੜ੍ਹੇ ਲਿਖੇ ਬੱਚਿਆਂ ਨੇ ਕੋਰਸ ਕਰੇ ਹੋਏ, ਡਿਗਰੀ ਕਰੀ ਹੋਈ ਨੇ, ਬੱਚਿਆਂ ਦੇ ਕੋਈ ਨਹੀਂ ਰੱਖੇ।
ਭਾਈ ਗੁਰਦਾਸ ਲਵੇ ਆ।
ਮੈਡੀਕਲ ਕਰੇ ਵੀ ਹੋਏ ਨੇ ਬੱਚਿਆਂ ਦੇ, ਉਹ ਵੀ ਨਹੀਂ ਰੱਖੇ।
ਉਹ ਪਹਿਲਾਂ ਜਿਹੜਾ ਕੁੜੀਆਂ ਨੇ ਕਾਲਜ ਚਲਾਇਆ ਸੀਗਾ, ਉਹ ਕੁੜੀਆਂ ਨੇ ਕਾਲਜ ਜਿਹੜਾ ਚਲਾਇਆ ਸੀਗਾ, ਉਹ ਬੈਠੇ ਹੋਏ ਧਰਨੇ ਸਾਰੇ ਕੱਢਤੇ ਆ ਬਾਹਰ।
ਅੱਛਾ ਜੀ, ਕਿਹੜਾ ਕਾਲਜ ਕਹਿੰਦੇ ਹੋ?
ਜੋ ਹਾਂ ਜੀ, ਆ ਪੀਜੀਆਈ ਦੇ ਵਿੱਚ ਜਿਹੜੇ ਪਹਿਲਾਂ
ਕਾਲਜ ਨਹੀਂ, ਹਸਪਤਾਲ ਪੀਜੀਆਈ ਹਸਪਤਾਲ, ਪੀਜੀਆਈ, ਹਾਂ
ਜਿਹੜਾ ਹਸਪਤਾਲ ਚਲਾਇਆ ਹੈਗਾ
ਹਾਂ, ਜਿਹਨੇ ਆ ਪਹਿਲਾਂ ਚਲਾਇਆ ਕਾਲਜ,
ਪੀਜੀਆਈ।
ਜੀ।
ਉਹਨਾਂ ਨੇ ਹੁਣ ਇਹ ਤੁਸੀਂ ਲਾ ਲਓ ਵੀ ਉਹਨਾਂ ਨੇ ਕੁੜੀਆਂ ਬਾਹਰ ਕੱਢ ਰੱਖੇ ਨੇ, ਧਰਨ ਤੇ ਬੈਠੇ ਨੇ।
ਪੀਜੀਆਈ ਪੀਜੀਆਈ
ਤੁਹਾਡਾ ਕਹਿਣ ਦਾ ਮਤਲਬ ਹੈ ਉੱਥੇ ਜਿਹੜੇ ਨੌਕਰੀ ਕਰਦੀਆਂ ਸੀ, ਜਿਹਨੇ ਸ਼ੁਰੂਆਤ ਕੀਤੀ ਹੈ,
ਹਾਂ, ਸ਼ੁਰੂਆਤ ਕੀਤੀ ਹੈ
ਦੂਰ, ਹਾਂ
ਹਾਂ, ਉਹ ਬਾਹਰ ਕਰਤੇ ਆ।
ਜਿਨ੍ਹਾਂ ਨੇ ਨਾ, ਉਹ ਬੈਠੇ ਨੇ ਬੱਚੇ ਬੱਚੀਆਂ ਕੁੜੀਆਂ
ਉਹ ਹੁਣ ਬੈਠੇ ਕਿੱਥੇ ਕਹਿੰਦੇ ਤੁਸੀਂ ਧਰਨੇ ਤੇ?
ਧਰਨੇ ਤੇ ਮੂਹਰੇ, ਗੇਟ ਦੇ ਮੂਹਰੇ ਬੈਠੇ ਨੇ।
ਧਰਨੇ ਤੇ ਬੈਠੇ ਨਹੀਂ, ਪਰ ਪੀਜੀਆਈ ਦੇ ਸਾਹਮਣੇ।
ਅੱਛਾ, ਉਹ ਗੇਟ ਦੇ ਮੂਹਰੇ ਬੈਠੀਆਂ ਨੇ, ਉਹ ਕਹਿੰਦੀ ਵੀ ਸਾਨੂੰ ਜਾਂ ਦੁਬਾਰੇ ਤੇ ਨੌਕਰੀ ਦਿੱਤੀ ਜਾਵੇ, ਅਸੀਂ ਇੱਥੇ ਪਹਿਲਾਂ ਯਾਨੀ ਕਿ ਸ਼ੁਰੂ ਕੀਤਾ,
ਗੇਟ ਦੇ ਮੂਹਰੇ ਬੈਠੀਆਂ ਨੇ ਸਾਹਮਣੇ। ਹਾਂ, ਨੌਕਰੀ ਦੇ ਉਹਨੂੰ ਦੇ ਨਹੀਂ ਰਹੇ ਉਹਨਾਂ ਨੌਕਰੀ। ਉਹ ਬਾਹਰੋਂ ਕੁੜੀਆਂ ਲਿਆ ਕੇ ਲਾ ਲਈਆਂ, ਬਾਹਰਲਾ ਸਟਾਫ ਲਿਆਂਦਾ ਸਾਰਾ ਕੋਈ ਯੂਪੀ ਚੋਂ ਲਿਆਂਦੀਆਂ, ਗੁਜਰਾਤ ਚੋਂ ਲਿਆਂਦੀਆਂ।
ਜਦ ਕਿ ਹਸਪਤਾਲ ਉਹਨਾਂ ਨੇ ਚਲਾਇਆ ਪਹਿਲਾਂ ਸ਼ੁਰੂ ਚ, ਸ਼ੁਰੂ ਜਦ ਜਦ ਕੇ ਹਸਪਤਾਲ ਉਹਨਾਂ ਕੁੜੀਆਂ ਨੇ ਚਲਾਇਆ ਜਦ ਵੀ ਹਾਂ ਵੀ ਉਹ ਕੋਈ ਲਾ ਕੇ ਲੱਗੋ ਇੱਥੇ ਜਾ ਕਰੋ, ਉਹ ਤਾਂ ਰੱਖ ਲਈਆਂ ਉਹ ਕੁੜੀਆਂ, ਉਹਨਾਂ ਨੂੰ ਠੀਕ ਹੈ ਵੀ ਨੌਕਰੀ ਪੱਕੀ ਹੋਊਗੀ ਜਾਂ ਹੋਊਗੀ। ਹੁਣ ਬਾਅਦ ਚੋਂ ਕਹਿੰਦੇ ਪੱਕੇ ਆ ਗਏ ਜੀ ਬੰਦੇ, ਤੁਹਾਡਾ ਕੋਰਸ ਨਹੀਂ ਕਰਿਆ ਹੋਇਆ, ਬਾਈ ਨਹੀਂ ਕਰਿਆ,
ਬਾਈ ਇਹ ਲਿਆਤੇ
ਤੁਹਾਨੂੰ ਐ ਨਹੀਂ ਹੈਗਾ
ਦੂਜੇ ਬੰਦੇ ਆ ਗਏ ਯੂਪੀ ਬਿਹਾਰ ਦੇ ਆ ਗਏ ਬੰਦੇ।
ਬਾਈ, ਇਹ ਆ ਗਏ ਬਾਈ ਯੂਪੀ ਬਿਹਾਰ ਦੇ।
ਹੈਂ ਹਾਂ, ਉਹ ਬੰਦੇ ਆ ਗਏ ਸਾਰੇ।
ਆਪਣਾ ਪੰਜਾਬੀ ਨੂੰ ਜਣੀ
ਯਾਨੀ ਕਿ ਪੰਜਾਬੀ ਉਹਨੂੰ ਬਾਹਰ ਕਰਤਾ ਹੈ
ਪੰਜਾਬੀ ਕੋਈ ਨਹੀਂ।
ਬਾਹਰ ਕੱਢਤਾ, ਪੰਜਾਬੀ ਦਾ ਕੋਈ ਰੱਖੇ ਹੀ ਨਹੀਂ
ਹਾਂ, ਰੱਖੇ ਨਹੀਂ।
ਤੇ ਦੂਜੇ ਬੰਦਿਆਂ ਨੂੰ।
ਸਾਰੇ। ਯੂਪੀ ਬਿਹਾਰ ਦੇ, ਹਿਮਾਚਲ
ਹਾਂ, ਉਹ ਤਾਂ
ਜਿੰਨੇ ਵੀ ਬੰਦੇ ਨੇ ਸਾਰੇ ਬਾਹਰ ਲਈ ਨੇ ਜੀ,
ਦੇ ਸਾਰੇ ਬਾਹਰ ਨੇ।
ਬਾਹਰ ਲੈ
ਇਹ ਵੀ ਗੱਲ ਹੈ ਨਹੀਂ ਵੀ ਬੱਚੇ ਪੜ੍ਹੇ ਲਿਖੇ ਨਹੀਂ, ਬੱਚੇ ਪੜ੍ਹੇ ਲਿਖੇ ਬਹੁਤ ਹੈ
ਪੜ੍ਹੇ ਲਿਖੇ ਬਹੁਤ ਬਹੁਤ ਬਹੁਤ
ਵਾਧੂ ਪੜ੍ਹੇ ਲਿਖੇ ਨੇ ਵੀਰੇ, ਵਾਧੂ।
ਪੜ੍ਹੇ ਲਿਖੇ ਤਾਂ ਵਾਧੂ ਨੇ ਜੀ ਉਰੇ।
ਬਹੁਤ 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 ਪੜ੍ਹੇ ਲਿਖੇ, ਡਿਗਰੀਆਂ ਕਰਿਆ ਡਿਗਰੀਆਂ ਕਰੀਆਂ ਨੇ ਬੱਚਿਆਂ ਦੀਆਂ, ਬੱਚਿਆਂ ਦੀਆਂ ਡਿਗਰੀਆਂ ਕਰੀਆਂ ਨੇ, ਮੈਡੀਕਲ ਕਰੇ ਹੋਏ ਨੇ, ਸਭ ਕੁਝ ਕਰਿਆ ਹੈ।
ਸਾਡੇ ਇੱਥੇ ਕਾਲਜ ਆ ਭਾਈ ਅਰਦਾਸ ਬਹੁਤ ਵਧੀਆ
ਸਾਡੇ ਲੜਕਾ ਮੇਰਾ ਡ- ਡਿਗਰੀ ਕਰੀ ਹੋਈ ਹੈ, ਨੂੰਹ ਮੈਡੀਕਲ ਕਰਿਆ ਹੋਇਆ ਕੋਰਸ, ਕੋਈ ਨੌਕਰੀ ਨਹੀਂ ਕਿਸੇ ਨੂੰ, ਕੋਈ ਪੁੱਛਦੀ ਨਹੀਂ।
ਜੀ।
ਸਾਡੇ ਪੰਜਾਬ, ਸਾਡੇ ਪਿੰਡ ਦੇ ਨੂੰ ਪੁੱਛਦਾ, ਪੰਜਾਬ ਨੂੰ ਕਿਹਨੂੰ ਪੁੱਛੇ ਉੱਥੇ? ਸਾਡੇ ਪਿੰਡ ਦਾ ਜ਼ਮੀਨ ਹੈ, ਸਾਰੀ ਜਗ੍ਹਾ ਹੈ।
ਹਾਲਾਂਕਿ ਜਦੋਂ ਉਹਨਾਂ ਨੇ ਭਰੇ ਸੀਗੀ ਨੀਂਹ ਪੱਥਰ ਰੱਖਿਆ ਸੀਗਾ, ਉਦੋਂ ਉਦੋਂ ਪਹਿਲ ਦਿੱ- ਸਾਡੇ ਪਿੰਡ ਦਿੱਤੀ ਸੀਗੀ ਵੀ ਇਹਨਾਂ ਦੇ ਬਾਈ ਬੰਦੇ ਰੱਖੇ ਜਾਣਗੇ ਵਿੱਚ ਕੁਛ ਨਾ, ਇੱਕ ਵੀ ਨਹੀਂ ਰੱਖਿਆ, ਇੱਕ ਵੀ ਬੰਦਾ ਨਹੀਂ ਰੱਖਿਆ ਉਹਨਾਂ ਨੇ।
ਤੇ ਪੜਾਸੀ ਵੀ ਨਹੀਂ ਬਾਈ,
ਜਦੋਂ ਇਹਨਾਂ ਦਾ ਨੀਂਹ ਪੱਥਰ ਰੱਖ ਕੇ ਗਿਆ ਰਾਹੁਲ ਗਾਂਧੀ, ਉਸ ਟਾਈਮ ਦੇ ਵਿੱਚ ਕਹਿ ਕੇ ਗਿਆ ਸੀਗਾ ਵੀ ਘਾਬ ਦਾ ਪਿੰਡ ਨੂੰ ਪਹਿਲ ਪਹਿਲ ਹੈਗੀ ਨੌਕਰੀ ਤੇ ਇੱਥੇ।
ਠੀਕ ਹੈ।
ਹੁਣ ਇੱਕ ਵੀ ਇੱਕ ਵੀ ਬੰਦਾ ਨਹੀਂ ਸਾਡਾ ਰੱਖਿਆ ਘਾਬਰਾ ਪਿੰਡ ਦਾ, ਦੱਸੋ।
ਜਦੋਂ ਜਦੋਂ ਅਸੀਂ ਸਰਵੇ ਕਰਨ ਜਾਂਦੇ ਆ ਤਾਂ ਇੱਕ ਦੂਜੇ ਦੇ ਉੱਤੇ ਕਿਹਾ ਜਾਂਦਾ ਵੀ ਫਲਾਨੀ ਪਾਰਟੀ ਸੀ ਤੇ ਉਦੋਂ ਉਹਨਾਂ ਨੇ ਨਸ਼ਾ ਸ਼ੁਰੂ ਕੀਤਾ, ਤੇ ਕਾਂਗਰਸ ਕਹਿੰਦੀ ਉਹ ਅਕਾਲੀ ਸੀ ਉਹਨਾਂ ਨੇ ਕੀਤਾ, ਅਕਾਲੀ ਕਹਿੰਦੇ ਅਕਾਲੀ ਕਹਿੰਦੇ ਆਮ ਆਦਮੀ ਪਾਰਟੀ ਨੇ ਇੱਥੇ ਜ਼ਿਆਦਾ ਜਾਣੇ ਨਾ ਨਸ਼ਾ ਵੱਧ ਤੋਂ ਵੱਧ ਫੈਲਾਇਆ।
ਨਸ਼ੇ
ਤੁਹਾਨੂੰ ਕੀ
ਨਸ਼ਾ
ਸਾਰਿਆਂ ਨੇ
ਲੱਗਦਾ ਕੌਣ
ਨਸ਼ਾ
ਜ਼ਿਆਦਾ ਨਸ਼ਾ
ਕੌਣ ਕੌਣ ਇਹਨਾਂ ਦੇ ਜ਼ਿੰਮੇਵਾਰ ਹੈ
ਨਸ਼ਾ ਦੀ ਐ ਗੱਲ ਹੈ, ਨਸ਼ੇ ਦੀ ਜ਼ਿੰਮੇਵਾਰ ਸਤਾ ਜੀ।
ਸਾਰੀ ਨੇ ਬਾਈ।
ਜੇ ਫਰਜ਼ ਕਰੋ ਮੈਂ ਨਸ਼ਾ ਕਰਦਾ, ਮੈਨੂੰ ਫੜ ਲਿਆ, ਮੈਂ ਉੱਪਰਲੇ ਨੂੰ ਦੱਸਾਂ, ਇਹ ਲੀਡਰ ਹੀ ਕਰਾਉਂਦੇ ਨੇ, ਲੀਡਰ ਹੀ ਕਰਦੇ ਨੇ, ਸਭ ਕੁਝ ਬਦਨਾਮ ਕਰਦੇ ਨੇ ਥੱਲੇ ਵਾਲਿਆਂ ਨੂੰ ਵੀ ਨਸ਼ਾ ਚੱਲਦਾ ਜੀ ਫਲਾਣਾ।
ਜੀ?
ਜਦ ਲੀਡਰ ਫੜੇ ਗਏ,
ਇਹ ਮਠੀ ਆਹ
ਜਾਂ ਲੀਡਰ ਫੜੇ ਗਏ,
ਨਸ਼ਾ ਤਾਂ ਜੇ ਇਹ ਆਪਦੀ ਆਪਦੀ ਤੇ ਆਉਣ
ਮਠੀਠੀਆ ਨੇ, ਮਠੀਠੀਆ।
ਮਜੀਠੀਆ,
ਅੱਠ ਦਿਨਾਂ ਚ
ਹਾਂ,
ਹਾਂ,
ਚੱਕ ਸਕਦੇ ਨੇ, ਪਰ ਇਹਨਾਂ ਦਾ ਵਿਕਦਾ ਹੀ ਇਹਨਾਂ ਦੇ ਥਰੂ ਹੈ।
ਉਹ ਉਹ ਤਾਂ ਖੁਦ ਨਸ਼ਾ ਦਾ ਘਰ ਹੈਗਾ, ਉਹ ਤਾਂ ਬਾਦਲ ਸਾਹਿਬ ਦਾ ਰਿਸ਼ਤੇਦਾਰ ਉਹਨਾਂ ਦਾ।
ਉਹ ਅੰਦਰ ਰੱਖਿਆ।
ਹਾਂ ਰਿਸ਼ਤੇਦਾਰ ਆ ਜਿਹੜਾ ਬਾਦਲ ਦਾ,
ਹਾਂ ਜੀ, ਉਹ ਖੁਦ ਫੜਿਆ ਗਿਆ ਹੈਗਾ, ਉਹ ਫੇਰ ਵੀ ਛੱਡਿਆ ਗਿਆ, ਉਹ ਤੇ ਕੋਈ ਇੱਕ ਵਾਰ ਪਰਚਾ ਨਹੀਂ ਖੁਦ ਉਹ।
ਸਾਰਾ ਪਤਾ ਹੈ, ਇਹ ਇਹਨਾਂ ਦੀ ਨਸ਼ਾ ਹੈ,
ਉਹ ਕੀ ਕਾਰਨ ਵੀ ਪਰਚਾ ਕਿਉਂ ਨਹੀਂ ਬਣਦਾ ਉਹਨਾਂ ਤੇ, ਕਰਕੇ ਨਹੀਂ ਰਹੇ ਕੁਝ
ਇਹ ਉਹਨਾਂ ਸਰਕਾਰ
ਉਹਨਾਂ ਦੀ ਹੈ,
ਬਕਿਆਉਂਦੇ ਨੇ ਬਾਈ, ਬਕਿਆਉਂਦੇ ਇਹ ਨੇ ਵੱਡੇ
ਬਕਿਆਉਂਦੇ ਨੇ, ਉਹ
ਕਿਉਂ ਦੀ ਉਹੀ ਨੇ ਫਿਰ।
ਘਰਾਣੇ ਨੇ ਜਿਹੜੇ, ਇਹੀ ਨਸ਼ਾ ਬਕਿਆਉਂਦੇ ਨੇ।
ਦਿੰਦੇ ਨੇ ਉਹ।
ਹੁਣ ਮੇਰੇ ਵਰਗਾ ਤਾਂ ਕੋਈ ਲਿਆ ਨਹੀਂ ਸਕਦਾ, ਚੁੰਡੀ ਨਹੀਂ ਲੈ ਸਕਦਾ, ਉਹਦੀ ਪਰਚਾ ਪਾ ਦੇਣਗੇ।
ਇੱਕ ਇੱਕ ਹੋਰ ਇੱਕ ਹੋਰ ਆ ਜੀ, ਜਿਵੇਂ ਹੁਣ ਮੈਂ ਤੁਹਾਨੂੰ ਦੱਸ ਰਿਹਾ, ਜਦੋਂ ਹੁਣ ਫਰਜ਼ ਕਰੋ ਸਾਡੇ ਪਿੰਡ 'ਚ ਕੋਈ ਵੇਚ ਰਿਹਾ ਚਿੱਟਾ, ਜੇ ਉਹਨੂੰ ਸਾਡੇ ਪਿੰਡ ਦਾ ਫੜਾਉਂਦਾ ਤਾਂ ਉਹ ਤੇ ਉਹਨੂੰ ਤਾਂ ਕੁੱਟਣ ਮਾਰਨ ਪੈ ਜਾਣਗੇ।
ਜੀ।
ਪ- ਜੇ ਬਾਈ ਚਾਂਸ ਪੁਲਿਸ ਨੂੰ ਤਲਾਹ, ਉਹਨੂੰ ਕਹਿੰਦੇ ਵੀ ਗੁਪਤੀ ਰੱਖਾਂਗੇ, ਪੁਲਿਸ ਨੂੰ ਤਲਾਹ ਦਿੰਦੇ ਦਾ ਕੋਈ ਬੰਦਾ ਦਿੰਦਾ ਵੀ ਹੈ, ਛਡਾਉਣ ਵਾਲੇ ਚਾਰ ਬੰਦੇ ਹੋਰ ਕਾਂਗਰਸੀ ਤੁਰ ਪੈਂਦੇ ਨੇ ਵੀ ਇਹ ਛੱਡੋ, ਇਹ ਤਾਂ ਠੀਕ ਹੈ ਜੀ ਬੰਦਾ
ਹੂੰ
ਨਾ ਨਾ
ਹਾਂ,
ਫਿਰ ਕਿਉਂ ਪੈਸੇ ਜੇ ਜਦੋਂ ਜਾਣ ਸਾਰ, ਜੇ ਤਾਂ ਉੱਥੇ ਜਿਹੜੇ ਇਲਾਕੇ ਦੀ ਪੁਲਿਸ ਹੋਵੇ ਉਹਨਾਂ ਦਾ ਮ- ਮੋਬਾਈਲ ਕੈਪਚਰ ਕਰੇ ਜਾਣ ਵੀ ਉਸ ਤੋਂ ਬਾਅਦ ਤੁਸੀਂ ਮੋਬਾਈਲ ਨਹੀਂ ਚਲਾਉਣਾ, ਤੁਹਾਡੇ ਵਾਸਤੇ ਕੋਈ ਖਾਸ ਗੱਲ ਆਈ ਹੈ, ਉਹਨਾਂ ਨੂੰ ਕਹੋ ਚਲੋ ਆ ਜਾਓ ਤੁਹਾਡੇ ਪਿੰਡ ਤੋਂ ਫਲਾਣੇ ਪਿੰਡ ਤੋਂ।
ਪੁਲਿਸ ਉਹਨਾਂ ਨੂੰ ਦੱਸ ਦਿੰਦੀ ਹੈ ਵੀ ਤੁਹਾਡਾ ਨਾਂ ਇਹਨਾਂ ਨੇ ਧਰਿਆ ਹੈ।
ਇੱਧਰ ਦੇ
ਉਹ ਕੀ ਕਰਦੇ ਨੇ, ਉਹ ਪ- ਉਹ ਇੱਕ ਦੂਜੇ ਨੂੰ ਮੈਸੇਜ ਭੇਜਦੇ ਨੇ ਵੀ ਉਹ ਪ- ਫਲਾਣੇ ਥਾਂ 'ਤੇ ਸੁਨੇਹਾ ਲਾ ਦੇ ਵੀ ਅਸੀਂ ਉਹਨੂੰ ਫੜਨ ਆ ਰਹੇ ਹਾਂ, ਉਹਰਾ ਭਰਾ ਹੋ ਜਾ, ਜਾਂ ਜਿਹੜੀ ਤੇਜੀ ਚੀਜ਼ ਹੈ ਉਹਰਾ ਭਰਾ ਕਰ ਦੇ।
ਫੋਨ ਕਰ ਦਿੰਦੇ ਨੇ ਬਾਈ ਪੁਲਿਸ ਵਾਲੇ, ਆਪ ਫੋਨ ਕਰਦੇ ਨੇ, ਪਰਾਂ ਹੋ ਜਾ।
ਉਹ ਫੋਨ ਕਰ ਦਿੰਦੇ ਨੇ, ਪੁਲਿਸ ਵਾਲੇ ਪੈਸੇ ਲੈਂਦੇ ਨੇ। ਜੇ ਪੁਲਿਸ ਸਹੀ ਹੋਵੇ ਕਾਹਨੂੰ ਗਲਤ ਕੰਮ ਹੋਵੇ? ਪੁਲਿਸ ਸਹੀ ਨਹੀਂ। ਪੰਜਾਬ ਦੇ ਸਭ ਤੋਂ ਬੜਾ ਗੰਦਾ ਨਸ਼ਾ ਪੁਲਿਸ ਦੀ ਵਜ੍ਹਾ ਨਾਲ ਹੈ, ਲੀਡਰਾਂ ਦੀ ਵਜ੍ਹਾ ਨਾਲ ਹੈ। ਹੋਰ ਕੋਈ ਹਿੰਦੁਸਤਾਨ ਦੇ ਲੋਕ ਨਹੀਂ ਮਾੜੇ। ਜਾਂ ਪੁਲਿਸ ਸਹੀ ਕੰਟਰੋਲ ਕਰੇ ਜਾਂ ਲੀਡਰ ਨੂੰ ਕੰਟਰੋਲ ਕਰਨਾ, ਉਹਨਾਂ ਦਾ ਮੋਬਾਈਲ ਕਰ ਲੈਣ ਜ਼ਬਤ, ਜੇ ਜ਼ਬਤ ਕਰ ਲੈਣ ਉਹ ਉਹਨਾਂ ਨੇ ਕਿ ਨਸ਼ਾ ਆਵੇ ਨਾ, ਉਹਦੀ ਪਤਾ ਲੱਗ ਜੇ ਵੀ ਹਾਂ ਤੇ ਦਸ ਆ ਫੜੇ ਗਏ ਨੇ।
ਲੀਡਰਾਂ ਦਾ ਨਸ਼ਾ ਕਿਉਂ ਦੀ ਪੁਲਿਸ ਆ?
ਫਿਰ ਉਸ ਬੰਦੇ ਨੂੰ ਉਸ ਬੰਦੇ ਨੂੰ ਨੌਕਰੀ ਤੋਂ ਉਹਦੀ ਹਟਾਇਆ ਜਾਵੇ, ਤੇਰੇ ਇਲਾਕੇ 'ਚ ਕਿਉਂ ਨਸ਼ਾ ਵੇਚਿਆ? ਕਿਉਂ? ਉਹ ਤਾਂ ਨਾਲ ਤਾਂ ਪੈਸੇ ਉੱਪਰੋਂ ਕਮਾ ਰਿਹਾ, ਨਾਲੇ ਉਹਦੇ ਨੇ ਕੀ ਤਨਖਾਹ ਲੈਂਦਾ, ਸਹੀ ਕੰਮ ਨਹੀਂ ਕਰਦੇ। ਫਿਰ ਕਹਿੰਦੇ ਸਮਕਾ ਉਹਨੂੰ ਤਾਂ ਫਾਇਦਾ, ਪੁਲਿਸ ਨੂੰ ਤਾਂ ਫਾਇਦੇ, ਪੈਸੇ ਮਿਲਦੇ ਨੇ।
ਨਾਲੇ ਤੁਸੀਂ ਉਹ
ਇੱਥੇ ਕਾਫੀ ਪ੍ਰਭਾਵ ਹੈ ਨਸ਼ਿਆਂ ਦਾ ਤੁਹਾਡੇ ਏਰੀਏ ਤੇ ਵੀ।
ਨਸ਼ੇ ਤਾਂ ਸਾਰੇ ਹੈ, ਸਾਰੇ ਚੱਲਦਾ ਪੰਜਾਬ
ਵੱਧ ਸਾਰੇ ਪੰਜਾਬ 'ਚ ਹੀ ਆ ਬਾਈ।
ਕਮੇਟੀ ਕਮੇਟੀ ਬਣੀ ਹੋਈ ਹੈ।
'ਚ ਹੈ।
ਐ ਦੱਸਦੇ ਬਾਈ ਇਹ ਹੈ ਕਿੱਥੇ ਨਹੀਂ।
ਹਾਂ ਹੈ ਕਿੱਥੇ ਸਾਰੇ?
ਹੈ ਤਾਂ ਸਾਰੇ ਜੀ, ਕਿਤੇ ਵੱਧ ਕਿਤੇ ਘੱਟ ਹੈ।
ਹਾਂ
ਕਿਤੇ ਵਾਧਾ ਕਿਤੇ ਘਾਟਾ, ਸਾਰੇ ਕਿਤੇ।
ਸਾਰੇ
ਨਹੀਂ, ਜਦੋਂ ਨਸ਼ਾ ਨਸ਼ਾ ਤਸਕਰਾਂ ਨੂੰ ਜਿਹੜੇ ਛੁਡਾਉਣ ਜਾਂਦੇ ਆ, ਉਹ ਕੀ ਗੱਲ ਕਿਸੇ ਲੀਡਰ ਦੇ ਅੱਖ ਤੋਂ ਛੁਡਾਉਂਦੇ ਜਾਂ ਪਿੰਡ ਦੇ ਵਿੱਚ ਮੂੰਹ ਮੱਥਾ ਲੱਗ ਕੇ
ਸਭ ਲੀਡਰਾਂ
ਉਹ ਮੂੰਹ ਮੱਥਾ ਨਹੀਂ ਜੀ,
ਕਰਕੇ?
ਸਭ ਲੀਡਰਾਂ ਦੀ ਵਿਕ ਰਿਹਾ, ਸਭ ਲੀਡਰਾਂ ਦੀ ਹੈ।
ਉਹ ਤਾਂ ਐਂ ਜੀ ਉਹ ਲੀਡਰ ਦੀ ਬੇਕਾ ਵੀ ਹਾਂ ਛਡਾ ਲਾ, ਆਪਣੀ ਵੋਟ ਬਣ ਜੂਗੀ, ਗਾਂ ਜੇ ਛਡਾ ਕੇ ਲਿਆਵਾਂਗੇ ਵੀ ਵੋਟਾਂ ਤਾਂ ਹੀ ਪੈਣਗੀਆਂ।
ਹੁਣ ਨਸ਼ੇ ਵਾਲੀ ਗੋ- ਗੋਲੀ ਚਲਾ ਰੱਖੀ ਹੈ ਇਹਨਾਂ ਨੇ ਬਾਈ, ਗਵਰਨਮੈਂਟ ਨੇ ਨਸ਼ੇ ਵਾਲੀ ਗੋਲੀ ਵਾਧੂ ਲੈ ਲਾ ਚਾਹੇ।
ਤੇ ਗੱਲ ਐ ਹਾਂ ਅਜੇ ਅਜੇ ਫੜਾਉਣ ਵਾਲੇ ਫੜਾਉਣ ਵਾਲੇ ਤਾਂ ਜਾਂਦੇ ਨਹੀਂ, ਫੜਾਉਣ ਵਾਲੇ ਤਾਂ ਬਾਅਦ ਚ ਜਾਣਗੇ ਵੀ ਹਾਂ ਇਹਨਾਂ ਨੂੰ ਖਿੱਚੋ ਜੀ, ਫਲਾਣਾ ਕਰੋ, ਛਡਾਉਣ ਵਾਲੇ ਮੂਹਰੇ ਬੈਠੇ ਹੁੰਦੇ ਨੇ।
ਇਹ ਤਾਂ ਹੋਰ ਆ ਬਾਈ ਜੀ, ਜੇ ਤਾਂ ਇਹਨਾਂ ਦੇ ਪੁੱਤ ਮਰਨ ਨਸ਼ੇ ਨਾਲ ਫਿਰ ਤਾਂ ਪਤਾ ਲੱਗੇ, ਮਰ ਰਹੇ ਨੇ ਆਮ ਪਬਲਿਕ ਦੇ।
ਜੀ ਆਮ ਪਬਲਿਕ
ਹਾਂ,
ਜੇ ਇਹਨਾਂ ਦੇ ਪੁੱਤ ਮਰਨ ਫਿਰ ਇਹਨਾਂ ਤੇ ਸੇਕ ਪਵੇ।
ਫੇਰ ਪਵੇ ਕਹਿੰਦਾ
ਕੋਈ ਵੀ ਮਜੀਠੀਆ ਉਹਨੇ ਵੀ ਨਸ਼ੇ ਦਾ ਕੁੰਡਾ ਹੈ।
ਹੁਣ
ਉਹ ਆ ਭਾਜਪਾ ਵਾਲੇ ਨੇ, ਆਹ ਮੋਦੀ ਉਰੀ ਇਹ ਵੀ ਨਸ਼ੇ ਦੇ ਕੁੰਡ ਨੇ, ਅੰਬਾਨੀਆਂ ਅਡਵਾਨੀਆਂ
ਇਹ ਵੀ ਨਸ਼ੇ ਦੇ ਕੁੱਟਣਾ
ਕਾਂਗਰਸ ਵਾਲੇ ਨੇ।
ਨਾਲ ਰਲ ਕੇ।
ਕਾਂਗਰਸ ਵੀ
ਕੋਈ ਧੋਤੀ ਸਰਕਾਰ ਨਹੀਂ ਹੈਗੀ, ਕੋਈ ਵੀ ਧੋਤੀ ਸਰਕਾਰ, ਸਭ ਆਪਦਾ ਪੱਲਾ।
ਬਚਾਉਂਦੇ ਨੇ।
ਜੀ ਜਿਹੜਾ ਪੰਜ ਸਾਲ ਐਮ ਐਲ ਏ ਚ ਲਾ ਗਿਆ, ਉਹਦੇ ਕੋਲੇ ਪੰਜ ਸੱਤ ਕਿੱਲੇ ਹੁੰਦੇ ਨੇ, ਸੱਤਰ ਅੱਸੀ ਕਿੱਲੇ ਕਰ ਲੈਂਦਾ ਹੈ।
ਹਾਂ, ਕਰ ਲੈਂਦਾ।
ਉਹ ਕਿੱਥੋਂ ਕਰਦਾ ਹੈ?
ਆ ਸਾਡੇ ਸਾਡੇ ਵਾਲੇ ਜੱਟ ਉਹੀ ਦੋ ਦੋ ਕਿੱਲਿਆਂ ਜਰਾ
ਆ ਅੱਜ ਆ ਸਾਨੂੰ ਹੋ ਗਏ ਚਾਲੀ ਚਾਲੀ ਸਾਲ, ਪੰਜਾਹ ਪੰਜਾਹ ਸਾਲ ਹਲ ਵਾਹੁੰਦਿਆਂ ਨੂੰ, ਸੱਤ
ਸਾਰੀ
ਹਾਂ
ਤਾਂ ਕਿੱਲਾ ਨਹੀਂ ਖਰੀਦਿਆ ਗਿਆ।
ਖਰੀਦਿਆ
ਅਸੀਂ ਉਹੀ ਦੋ
ਉਹ ਵੀ ਉਹ ਵੀ
ਇਹ ਕੋਈ
ਉਹ ਵੀ ਕਿਸੇ ਦੀ ਜਿਹਦੇ ਲਈ ਚੰਗਾ ਬੱਤੀ
ਉਹ
ਸਰਕਾਰ ਨਹੀਂ ਸਹੀ,
ਰੱਖਣਾ ਹੈ,
ਵੀ ਉਹਨਾਂ ਕਰਜ਼ਾ ਹੀ ਹੈ,
ਕੋਈ ਸਹੀ ਸਰਕਾਰ ਨਹੀਂ।
ਉਹ ਵੀ ਵੇਚ।
ਬਸ ਲੋਹਾ ਹੀ ਹੈ ਲਵੇ, ਹੋਰ ਕੁਛ ਨਹੀਂ ਗਾ। ਇੱਕ ਲੋਹਾ ਦਿਖ ਰਿਹਾ ਵੀ ਇਹਨੇ ਕਿਹਾ ਲੈ ਲਿਆ, ਖਰੀਦ ਲਿਆ।
ਹਾਂ, ਇਹਨਾਂ ਨੇ ਤਾਂ ਸਾਰੀ ਗਵਰਨਮੈਂਟ ਨੇ ਮਾਰਤਾ, ਸਭ ਕੁਝ ਆਪਦਾ ਕਰ ਲਿਆ।
ਕਿਤੇ ਬੋਰ ਖੜ ਗਿਆ, ਕਿਤੇ ਬੋਰ ਖੜ ਗਿਆ, ਦੋ ਲੱਖ ਉੱਤੇ ਤਿੰਨ ਲੱਖ ਉੱਤੇ ਲੱਗ ਗਿਆ, ਕਿਤੇ ਟਰੈਕਟਰ ਖਰਾਬ ਹੋ
ਲੱਖ ਰੁਪਈਆ ਸਿੱਧੀ ਤਨਖਾਹ ਦਾ, ਜਿਹੜਾ ਚਾਰ ਅੱਗੇ ਜਿੱਤ ਗਿਆ ਚਾਰ ਲੱਖ ਆ ਰਿਹਾ ਉਹਨੂੰ
ਆਹ
ਗਿਆ। ਇੱਕ ਇੱਕ ਜੇ
ਮਹੀਨੇ ਦਾ, ਉਹਨੂੰ ਕੀ ਉਹ ਕੀ ਹੈ? ਆਮ ਪਬਲਿਕ ਜਿਹੜਾ ਅੱਜ ਰੋਟੀ ਤੋਂ ਵੀ ਵਾਂਝਾ ਹੈ, ਜਿਹਦੇ ਹੱਥ ਨੇ ਚੁੱਲ੍ਹਾ ਵੀ ਨਹੀਂ ਚੱਲਦਾ।
ਜਿਹਦੇ ਵੀਹ ਕਿੱਲੇ ਨੇ ਜ਼ਮੀਨ ਤੇ, ਉਹਨੂੰ ਵੀ ਇੱਕ ਲੱਖ ਦੋ ਲੱਖ ਨਹੀਂ ਬਚਦਾ।
ਹਾਂ,
ਤੂੰ ਆਪ ਦੇਖੋ, ਮੁਲਾਜ਼ਮ ਇੱਕ ਲੱਗਿਆ ਹੋਇਆ, ਉਹਨੂੰ ਦੇਖ ਲਓ ਤੁਹਾਡੇ ਸਾਹਮਣੇ ਲੱਖ ਰੁਪਏ ਮਹੀਨੇ ਦਾ ਹੀ ਜਾਂਦਾ।
ਹਾਲੇ ਕੋਈ ਕੰਮ ਕਰਾਉਣ ਵਗ ਜਾ, ਕਹਿਣਗੇ ਸਾਨੂੰ ਤੂੰ ਦੇ ਦੇ।
ਵੀਹ ਕਿੱਲੇ ਵਾਲੇ ਜੱਟ ਨੂੰ ਆਉਂਦਾ ਨਹੀਂ, ਜਦ ਕਿ ਜ਼ਿਮੀਂਦਾਰ ਸਾਰਿਆਂ ਨੂੰ ਸਾਰਿਆਂ ਦਾ ਅੰਨਦਾਤਾ ਹੈ, ਸਭ ਕੁਝ ਪਵਾ ਕੇ ਦਿੰਦਾ ਵੀ ਖਾਓ, ਇਸੇ ਨੂੰ ਖਾਂਦੇ ਹਾਂ, ਇਸੇ ਨੂੰ ਪੀਂਦੇ ਹਾਂ।
ਨਹੀਂ ਆਉਂਦਾ। ਹਾਂ, ਅੰਦਰ
ਇਹਦਾ ਬਰਸੀਨ ਇਹਦਾ ਬਰਸੀਨ ਦੱਸਦੇ ਨੇ ਸਾਨੂੰ ਵੀ ਜੱਟ ਨੂੰ ਤਾਂ ਵੱਢੀ ਜਾਓ ਪੁੱਟੀ
ਉਹ ਉਹਦੇ ਉਹਦੇ ਬੱਚੇ ਨੂੰ
ਨਾਲੇ ਹੁਣ ਉਹ ਬਾਈ, ਹੁਣ ਕਣਕ ਆਟਾ ਦਾਲ ਕਹਿ ਦਿੰਦੇ ਨੇ ਫਰੀ,
ਜਾਊਗਾ। ਇਹ ਬਰਸੀਨ ਦੇ ਸਮਾਂ
ਹਾਂ ਹਾਂ ਰੁਜ਼ਗਾਰ ਦੇਣ ਬੰਦੇ ਨੂੰ।
ਉਹ ਨਾ ਦੇਣ, ਰੁਜ਼ਗਾਰ ਦੇਣ।
ਗਰੀਬਾਂ ਦੇ ਜਵਾਕਾਂ ਨੂੰ ਰੁਜ਼ਗਾਰ ਮਿਲੇ,
ਗਰੀਬ ਆ ਚਾਹੇ ਅਮੀਰ ਆ,
ਹਾਂ,
ਜੇ ਉਹ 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 ਆਟੇ ਨਾਲ ਨਹੀਂ ਉਹ
ਰੁਜ਼ਗਾਰ ਮਿਲੇ, ਰੁਜ਼ਗਾਰ ਸਾਰਿਆਂ ਨੂੰ ਵਧੀਆ।
ਮੁਫਤਖੋਰੀ ਤੋਂ ਚੰਗਾ ਤੁਹਾਡਾ ਕਹਿਣ ਦਾ ਮਤਲਬ ਇਹ ਰੁਜ਼ਗਾਰ ਦਿੱਤਾ ਜਾਵੇ ਤਾਂ ਵਧੀਆ ਹੈ।
ਹਾਂ ਹਾਂ ਵੀਰੇ,
ਨਾਲੇ ਉਹ ਕੰਮ ਕਰਨ, ਨਾਲੇ ਆਪਦਾ ਕੰਮ ਕਰਨ, ਨਾਲੇ
ਆਟੇ ਦਾ ਤਾਂ ਫਿਰ ਉਹ ਕੰਮ ਕਰਨ ਕੰਮ ਕਰਨ ਨੂੰ ਪੈਸੇ ਬਣਨ।
ਕੰਮ ਕੰਮ ਕਰਨ, ਸਿਹਤ ਬਣੇ।
ਆਪਦੇ ਕਿੱਤੇ ਲੱਗਣ।
ਹੁਣ ਵਿਹਲਿਆਂ ਨੂੰ ਨਾ ਤਾਂ ਕੁਛ ਉਹ ਆ- ਆਟੇ ਦਾਲ ਤੇ ਸੀਮਤ ਰਹਿ ਗਏ,
ਉਹ ਆਟਾ ਦਾਲ ਵੀ ਜੇ ਉਹ ਦੇ ਦਿੰਦੇ ਨੇ ਚਾਰ ਫਿਰ ਨਸ਼ੇ ਦਾ ਮਾਰਾ ਉਹ
ਮੁਫਤਖੋਰੀ ਤੇ ਲਾਤੇ।
ਮੁਫਤਖੋਰੀ ਤੇ ਲੱਗ ਗਏ।
ਚੱਕ ਕੇ ਵੇਚ ਆਉਂਦਾ, ਆਟਾ ਦਾਲ ਉੱਥੇ ਹੀ ਰਹਿ ਜਾਂਦਾ ਹੈ। ਜਿਹੜੇ ਜਿਹੜੇ ਘਰਾਂ 'ਚ ਨਸ਼ਾ ਹੈ।
ਜੇ ਰੁਜ਼ਗਾਰ ਮਿਲੇ, ਕਰੇ ਖਾਵੇ ਅਗਲਾ।
ਇਹ ਤਾਂ ਸਾਰੀਆਂ ਬਾਈ ਕੋਈ ਵੀ ਗੌਰਮੈਂਟ, ਕੋਈ ਵੀ ਐਮ ਐਲ ਏ, ਕੋਈ ਵੀ ਮਰਜ਼ੀ ਬਣ ਗਿਆ, ਉਹ ਤਾਂ ਆਪਦੀ ਰੋਣੇ ਧੋਣੇ ਧੋਂਦਾ, ਪਬਲਿਕ ਥਾਈ ਕੁਛ ਨਹੀਂ ਹੈਗਾ ਕਿਸੇ ਨੂੰ।
ਪਾਵਰ ਸਾਈ ਕੋਈ ਧਿਆਨ ਨਹੀਂ।
ਜੇ ਇੱਥੇ ਥਾਈ ਦੁਨੀਆ ਦੀ ਸੱਚਾਈ ਆ ਜੇ ਨਾ, ਫਿਰ ਤਾਂ ਆਪਣਾ ਪੰਜਾਬ ਵਰਗੀ।
ਨਾ।
ਕੀ ਚੀਜ਼ ਇਹ ਕੀ ਹੈ?
ਤੇ ਭਾਈ ਹੁਣ ਤਾਂ ਦੁੱਧ ਧੋਤਾ, ਪਰ ਸਾਡਾ ਮਨ ਤਾਂ ਹਿੱਲ ਗਿਆ ਹੁਣ।
ਹਾਂ,
ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਦੀ ਗਿਆ, ਉਹਦੇ ਰਾਜ 'ਚ ਦੇਖੋ ਚਾਲੀ ਸਾਲ ਰਾਜ ਕੀਤਾ ਉਹਨੇ।
ਨਹੀਂ ਹੈਗਾ।
ਹਾਂਜੀ।
ਤੇ ਉਹਨੇ ਕੋਈ ਬੰਦਾ ਨੂੰ ਐ ਨਹੀਂ ਕਿਹਾ ਵੀ ਇਹਨੇ ਕਿਹਾ ਵੀ ਇਹ ਮੁਸਲਮਾਨ ਆ ਜਾਂ ਹਿੰਦੂ ਆ, ਕੋਈ ਉਹ ਨਹੀਂ ਕਰਿਆ, ਠੀਕ ਹੈ ਨੀ? ਉਹਨੇ ਸਭ ਇੱਕ ਨੂੰ ਬਰਾਬਰ ਸਮਝਿਆ, ਉਹਨੇ ਕਿਹਾ ਤਾਂ ਹੀ ਇੰਨੇ ਸਾਲ ਰਾਜ ਕਰਕੇ ਗਿਆ।
ਜੀ ਜੀ।
ਠੀਕ ਹੈ ਨੀ?
ਉਹਨਾਂ ਸਮੇਂ ਦੀ ਕਹਿੰਦਾ ਗੱਲ ਹੀ ਵੱਖਰੀ ਹੈ।
ਸਮੇਂ ਦੀ ਕਦਰ ਕਰਦੀ ਉਹਨੇ, ਤਾਂ ਹੀ ਚਾਲੀ ਸਾਲ ਰਾਜ ਕੀਤਾ। ਤੇ ਨਹੀਂ ਤਾਂ ਹੁਣ ਜਿਹੜੀਆਂ ਇਹ ਸਰਕਾਰਾਂ ਬਣ ਗਈਆਂ, ਹੁਣ ਇਹਨਾਂ ਨੇ ਤਾਂ ਬਸ ਪੁੱਛੋ ਨਾ ਤੁਸੀਂ, ਬੁਰਾ ਹਾਲ ਹੋ ਗਿਆ। ਹਰੇਕ ਹਾਲ ਕਹਿੰਦਾ ਵੀ ਟਿਕਟ ਸਾਨੂੰ ਮਿਲਣਾ ਚਾਹੁੰਦੇ ਆ, ਵੋਟਾਂ ਬਣਾਓ, ਕਿਸ ਤਰ੍ਹਾਂ ਮਰਜ਼ੀ ਬਣਾਓ, ਨਸ਼ਾ ਵੇਚੋ।
ਸਾਰੇ ਲੀਡਰ ਟਿਕਟ ਲੈਣ ਲੈ ਕੇ ਤੇ ਵੋਟਾਂ ਮੰਗਣ ਤਾਂ ਸਾਰੇ ਆਉਂਦੇ ਹੋਣਗੇ।
ਸਾਰੇ ਆਉਂਦੇ ਨੇ ਬਾਈ, ਸਾਰੇ ਆਉਂਦੇ ਨੇ।
ਪਰ ਜਦੋਂ ਜਿੱਤ ਕੇ ਤੇ ਉਦੋਂ ਬਾਅਦ ਕੋਈ ਗੇੜਾ ਮਾਰਦਾ, ਪੁੱਛਦਾ
ਨਾ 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 ਨਾ, ਕੋਈ ਗੇੜਾ ਨਹੀਂ ਮਾਰਦਾ ਬਾਈ, ਕੋਈ ਗੇੜਾ ਨਹੀਂ ਮਾਰਦਾ।
ਕੋਈ ਟਾਈਮ ਨਹੀਂ ਉਹਨਾਂ ਲਵੇ।
ਆ ਪਰਸੋਂ ਹੁਣ ਸਾਰੇ ਆ ਗਏ ਨੇ।
ਨਹੀਂ ਲੱਗੇ। ਤੁਸੀਂ ਵੀ ਬੁਰਾ ਨਾ ਮੰਨਿਓ ਵੀ ਸਾਨੂੰ ਇਹ ਬੁੱਢੇ ਜਿਹੇ ਪੁੱਠੇ ਬੋਲੇ।
ਨਹੀਂ ਨਹੀਂ, ਸਹੀ ਹੈ।
ਆਪਣੇ ਨਾਲ।
ਨਹੀਂ ਨਹੀਂ, ਗੰਨੀ ਗੱਲ ਆਪਾਂ ਤੁਹਾਡੇ ਨਾਲ ਦੇ ਆ।
ਹਾਂ ਠੀਕ ਹੈ।
ਪਰਸੋਂ ਮੀਡੀਆ ਪੰਜਾਬ, ਹਰਿਆਣਾ, ਹਿਮਾਚਲ ਆਏ ਤੇ ਇੱਥੇ
ਇਹਦਾ ਪੱਤਰਕਾਰ ਨੇ ਇਹਨਾਂ ਦਾ।
ਹਾਂਜੀ।
ਸਾਰਿਆਂ ਦੇ ਪਿੰਡ ਦੇ ਨੂੰ ਪੁੱਛੇ ਸਵਾਲ, ਉਹਨਾਂ ਤੋਂ ਪੁੱਛੇ ਤੇ ਇੱਕ ਦੂਜੇ ਤੂੰ ਤਾਂ ਲਾਈ ਨੇ, ਕੰਮ ਖਤਮ। ਤੇ ਉਹ ਉਹਨਾਂ ਨੇ ਕਿਹਾ ਪਾ ਕੇ ਉਹ ਬੀਜੇਪੀ ਵਾਲੇ ਵੀ ਹੋਰ ਵੀ ਸਭ ਆ ਜਾਂਦੇ ਨੇ ਇੱਥੇ। ਬੀਜੇਪੀ ਵਾਲੇ ਲੋਕਾਂ ਨੇ ਬਥੇਰਾ ਕਹੇ ਵੀ ਨੂੰ ਟੱਕਰੋ ਤੇ ਕਾਨੂੰ ਸਵਾਲ ਪੁੱਛਾਂ, ਉਹ ਕਹੀ ਅਸੀਂ ਐ ਕਰਿਆ, ਬਾਹ ਕਰਿਆ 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 ਕਿ ਪੰਜਾਬ ਤੋਂ ਬੀਜੇਪੀ ਨੇ ਲੁੱਟਿਆ।
ਬੀਜੇਪੀ ਦੇ ਲੀਡਰ ਵੀ ਆਉਂਦੇ ਇੱਥੇ ਵੋਟਾਂ ਮੰਗਣ?
ਲੀਡਰ ਤਾਂ ਆਉਂਦੇ ਆ ਗਏ ਬੰਦਾ ਉਹ ਟੱਕਰਦਾ।
ਬੀਜੇਪੀ ਦਾ ਉਹਦੇ ਵਿਰੋਧ ਕਰਦੇ ਆ ਅਸੀਂ,
ਜ਼ਿਆਦਾ।
ਹਾਂ ਹਾਂ,
ਵਿਰੋਧ ਕਰਦੇ ਆ ਅਸੀਂ ਬੀਜੇਪੀ ਦਾ ਪੂਰਾ ਡਟ ਕੇ।
ਜਦੋਂ ਮੀਡੀਆ ਦੇ ਪ੍ਰਚਾਰ ਕਰਨ ਵਾਸਤੇ ਬੰਦਾ ਆਇਆ ਤੇ ਉਹਨੂੰ ਟੱਕਰਿਆ ਵੀ ਨੂੰ ਟੱਕਰੋ, ਇੱਥੇ ਕੋਈ ਜ਼ਰੂਰਤ ਨਹੀਂ।
ਉਹਨਾਂ ਨੇ ਰੁਪਈਆ ਬਣਾ ਲਿਆ ਨੇ ਧਾਰਾਂ।
ਲੋਕਾਂ ਨੇ ਕਿਹਾ।
ਨਹੀਂ, ਜਿਹੜੇ ਲੀਡਰ ਆਪਾਂ ਦੇਖੇ ਦੇਖ ਰਹੇ ਆ ਵੀ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਬਦਲ ਕੇ ਹੋਰ ਪਾਸੇ ਜਾ ਰਹੇ ਆ,
ਹਾਂ, ਉਹ ਤਾਂ ਚੰਗਾ ਸਮਝਦੇ ਨਹੀਂ।
ਤੁਹਾਨੂੰ ਕੀ ਲੱਗਦਾ ਕਿਉਂ ਜਾ ਰਹੇ ਨੇ ਇੱਧਰ ਉੱਧਰ?
ਕਿਉਂ ਜਾ
ਬਸ ਵੀ ਉਧਰ ਚੋਗਾ ਪੈ ਜੇ, ਚੋਗਾ ਪੈ ਜੇ, ਇਧਰੋਂ ਚੋਗਾ ਘਟ ਗਿਆ, ਉਧਰੋਂ ਵੱਧ ਜੂਗਾ।
ਪੈਸੇ ਬਣਾਉਂਦੇ ਨੇ ਬਾਈ।
ਬੋਲੇ ਜੱਟ ਵੀ ਤੇ ਜੱਟ ਦੀ ਖਬਰ ਨਹੀਂ ਇਹ ਚੰਗੀ ਹੋਊ, ਬਸ ਇੰਨੀ ਹੈ ਗੱਲ ਵੀ ਪਸੰਦ ਤਾਂ ਭਰਨੇ ਮਰ।
ਨਹੀਂ ਨਹੀਂ, ਹੁਣ ਜੱਟ ਹੁਣ ਜੀ ਵੀ ਚਾਹੇ ਕੋਈ ਵੀ ਹੁਣ ਸਭ ਨੂੰ ਪਤਾ
ਹੁਣ ਜੱਟ ਜਾਗੇ ਹੋਏ ਇਹਨਾਂ ਨੂੰ ਆਏ ਵੀ ਫੁੱਦੂ ਬਣਾ ਕੇ ਫਿਰ ਵੀ ਇਹ ਖਬਰ ਚੰਗੀ ਹੋਊ, ਆਹ ਮੁੰਡਾ ਵਧੀਆ, ਉਹਦਾ ਵਧੀਆ ਵਧੀਆ।
ਹੁਣ ਸਭ
ਇਹਨਾਂ ਦੀ ਇਹਨਾਂ ਦੀ ਸਭ
ਆਹ ਬਸ ਤੁਸੀਂ ਪਾ ਦੇਣਾ।
ਬਸ,
ਆਹ ਚਾਲ ਹੈ।
ਪਤਾ ਲੱਗ ਗਿਆ।
ਹੁਣ ਖੈਰੇ ਵਰਗੇ ਨੇ ਸਟੈਂਡ ਹੀ ਨਹੀਂ ਹੈਗਾ ਇਹਦੇ ਕੋਈ।
ਲੱਖਾਂ ਨੇ ਕਿੰਨੀਆਂ ਪਤਾ।
ਹਾਂ,
ਖੈਰੇ ਦੇ ਸਟੈਂਡ ਲਾਈ ਨਹੀਂ ਗਏ ਨਾ ਲੱਗੇ, ਸਾਈਕਲ ਦੇ ਸਟੈਂਡ ਆਉਂਦਾ, ਇਹਦੇ ਨਹੀਂ ਹੈਗਾ।
ਸਾਈਕਲ ਦੇ ਸਟੈਂਡ ਖੈਰੇ ਸਟੈਂਡ ਨਹੀਂਗਾ।
ਹਾਂ, ਕੋਨੀ
ਕਿ ਨਹੀਂ?
ਹੁਣ ਇਹ ਭਾਜਪਾ ਚ ਜਾ ਜਾ ਐ ਰਲਦੇ ਨੇ ਵੀ ਜਿਹੜੇ ਆਪਣਾ ਲੁੱਟਾਂ ਕਰੀਆਂ ਹੋਈਆਂ ਨੇ, ਖੋਹਾਂ ਕਰੀਆਂ ਨੇ, ਲੁੱਟਿਆ ਹੋਇਆ ਪੰਜਾਬ ਵੀ ਉਹ ਆਪਣਾ ਬਚ ਰਹੇ
ਪਾਰਟੀ ਆ।
ਤੇ ਕਹਿ ਰਹੇ ਜੀ
ਕਿ ਉਹ ਉਹ ਪਾਰਟੀ ਹੈ ਵੱਡੀ, ਉਹਦੇ ਕੰਨੀ ਕੋਈ ਝਾਕਦਾ ਨਹੀਂ।
ਝਾਕਦਾ।
ਆਹ ਚੀਜ਼ ਹੈ ਇਹਨਾਂ ਦੀ, ਇਹਨਾਂ ਨੇ ਡਾਕੇ ਸਭ ਨਹੀਂ ਮਾਰ ਰੱਖੇ ਨੇ, ਕੋਈ ਭਲਾ ਨਹੀਂ ਹੈਗਾ, ਨਾ ਕਾਂਗਰਸ, ਨਾ ਅਕਾਲੀ, ਨਾ ਭਾਜਪਾ ਵਾਲੇ। ਆਮ ਵਾਲੇ ਤਾਂ ਹੁਣ ਆਏ ਨੇ, ਇਹਨੂੰ ਦੇਖਦੇ ਇਹਨਾਂ ਨੂੰ ਕੀ ਕਰਦੇ ਨੇ
ਆਮ ਵਾਲੇ ਕਿਹੜਾ ਸਾਡੇ ਨੇੜਿਓਂ ਲੱਗਦੇ ਨੇ, ਫਿਰ ਅਸੀਂ ਉਹਨਾਂ ਨੂੰ ਢੋਲ ਲਵਾਵਾਂਗੇ।
ਹਾਂ, ਕੋਈ ਬਾਈ ਕੋਈ ਨਹੀਂ ਹੈਗਾ। ਜੇ ਤੁਸੀਂ ਕਹੋ ਵੀ ਅੱਜ ਦੇ ਜ਼ਮਾਨੇ 'ਚ ਕੋਈ ਕਿਸੇ ਦੇ ਘਰ ਕਨੀ ਦੇਖਦਾ, ਕੋਈ ਕਿਸੇ ਦੇ ਘਰ ਦੀ ਕਿਸੇ ਨੂੰ ਚਿੰਤਾ ਨਹੀਂ, ਆਪਦੇ ਬੱਚਿਆਂ ਦੀ, ਆਪਦਾ ਜੋੜਨ ਦੀ, ਆਪਦੀ ਪ੍ਰਾਪਰਟੀ ਬਣਾਉਣ ਦੀ ਹਰੇਕ ਨੂੰ ਹੈ।
ਆਪੋ ਆਪਦਾ ਜੀ, ਹਾਂ।
ਹੁਣ ਇਹੀ ਮਹਾਰਾਜ ਤੀ ਉੱਥੇ ਆ ਕੇ
ਨਾ ਮੋਦੀ ਕਹਿੰਦਾ ਕਿਸਾਨਾਂ ਨੂੰ ਜਿਹੜਾ ਉਹ ਦੇ ਰਿਹਾ ਸੀ ਦੋ ਦੋ ਹਜ਼ਾਰ ਰੁਪਇਆ ਖਾਤੇ 'ਚ, ਉਹ ਵੀ ਆ ਰਿਹਾ।
ਉਹਦੇ ਨਾਲ
ਨਾ ਕੋਈ ਦੋ ਹਜ਼ਾਰ
ਉਹ ਉਹ ਕੀ ਕੀ ਉਹ ਤੁਹਾਨੂੰ ਕੀ ਲੱਗਦਾ ਵੀ
ਖਰਾਬ ਕਰਤਾ?
ਉਹ ਵੀ ਕੱਟਤਾ।
ਕਈ ਬੰਦੇ ਲਾਲਚ ਤੋਂ ਆਉਂਦੇ ਤੇ
ਕੱਟਦਾ ਵੀ।
ਉਹ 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 ਜਮੀ ਨਾ ਦੇਵੇ, ਉਹ ਜਮੀ ਨਾ ਦੇਵੇ, ਕੋਈ ਲੋੜ ਨਹੀਂ ਉਹਦੇ ਦੋ ਹਜ਼ਾਰ ਬਿਨਾਂ ਕੋਈ।
ਕਿਸੇ ਕਿਸੇ ਬੱਚੇ ਨੂੰ
ਉਹ ਤਾਂ ਫਿਰ ਇੱਕ ਮਿੱਠੀ ਗੋਲੀ ਹੋ ਗਈ।
ਮਿੱਠੀ ਗੋਲੀ
ਜਿਹੜੇ ਹੁਣ ਤੂੰ ਐ ਲਾ ਲਾ ਵੀ ਜਿਹੜੇ ਚਲੋ ਗਰੀਬਾਂ ਦੇ ਜਵਾਕ ਨੇ, ਉਹ ਨਸ਼ਿਆਂ ਤੇ ਤਦੀ ਲੱਗਦੇ ਨੇ ਜੇ ਉਹਨਾਂ ਨੂੰ ਕੋਈ ਕਾਰੋਬਾਰ ਨਹੀਂ ਮਿਲਦਾ।
ਨਹੀਂ ਮਿਲਦਾ।
ਉਹਨਾਂ ਨੂੰ ਤੜਕੇ ਤੋਂ ਅੱਠ ਘੰਟਿਆਂ ਦੀ ਨੌਕਰੀ ਮਿਲੇ, ਉੱਥੇ ਉਹਨਾਂ ਦੀ ਸੁਰਤ ਮਾਰੀ ਜਾਵੇ, ਉਹਨਾਂ ਨੂੰ ਪੈਸਾ ਮਿਲੇ ਵਧੀਆ।
ਵਿਹਲਾ ਮਨ ਸ਼ੈਤਾਨ ਦਾ ਘਰ।
ਕਿਉਂ ਪੈਣਗੇ ਕਿਉਂ ਪੈਣਗੇ ਨਸ਼ਿਆਂ 'ਚ?
ਨਸ਼ੇ ਕਿਉਂ ਹੋਣਗੇ, ਕੰਮ ਲੱਗੇ ਰਹਿਣਗੇ।
ਉਹ ਫਿਰ ਜਦੋਂ ਰੁਜ਼ਗਾਰ ਮਿਲਦਾ ਨਹੀਂ, ਵਿਹਲੇ ਹੁੰਦੇ ਨੇ, ਕੋਈ ਚੋਰੀ ਕਰਨੀ, ਕੋਈ ਕੁਛ ਕਰਨਾ, ਕੀ ਕੀ ਕਰਨਾ ਵਿਚਾਰੇ
ਨੂੰ ਹੱਥ ਮਾਰਦਾ, ਕੋਈ ਕਾਂਜੀ ਨੂੰ ਹੱਥ ਮਾਰਦਾ।
ਦੁਖੀ ਹੋਇਆ ਹਜ਼ਾਰ ਦੋ ਹਜ਼ਾਰ ਹੁੰਦਾਗਾ, ਉਹ ਨਸ਼ੇ ਤੇ ਕੰਨੀ ਡਿੱਗਦਾਗਾ।
ਘਰਦਿਆਂ ਨੂੰ ਤੰਗ ਕਰਦੇ ਨੇ। ਜੇ ਉਹਨਾਂ ਨੂੰ ਅੱਜ ਰੁਜ਼ਗਾਰ ਮਿਲੇ ਸਾਰੀ ਕੌਮ ਨੂੰ, ਚਲੋ ਜ਼ਿਮੀਦਾਰ ਤਾਂ ਆਪਦੇ ਖੇਤ 'ਚ ਵਗ ਜਾਂਦਾ ਜਾਂ ਜਾਂ ਹੁੰਦਾ ਕਰ ਲੈਂਦਾ, ਉਹਨਾਂ ਨੂੰ ਕੋਈ ਹੋਵੇ ਆਪਣੇ ਜਿਵੇਂ ਹੁਣ ਮਜ਼੍ਹਬੀ ਸਿੰਘ ਨੇ, ਦੂਜੇ ਨੇ, ਉਹਨਾਂ ਦੇ ਬੱਚਿਆਂ ਨੂੰ ਕੋਈ ਰੁਜ਼ਗਾਰ ਹੋਵੇ, ਉਹ ਕਿਉਂ ਇਹ ਕੰਮਾਂ ਤੇ ਫਿਰਨ?
ਬਿਲਕੁਲ
ਕੋਈ ਵੀ ਹੈ, ਸਭ ਨੂੰ ਹੋਣਾ ਚਾਹੀਦਾ।
ਕਿਸੇ ਨੂੰ ਕੋਈ ਨਹੀਂ ਇੱਥੇ, ਜਿੰਨਾ ਜਿਹੜਾ ਬਣ ਗਿਆ ਉਹ ਕਹਿੰਦਾ ਦੀ ਭੈਣ ਨੂੰ ਆ ਸਾਰੇ ਹੀ ਕਰ ਲੈ ਇਕੱਠਾ ਬਸ।
ਆਪਾਂ ਨੇ ਇਹਨੂੰ ਬਬਲੂ ਰੁਕੀ
ਤੇ ਵੀ ਜਿੱਦੇ
ਮੌਤ ਨਹੀਂ ਯਾਦ, ਮਤਲਬ ਮੌਤ ਯਾਦ ਨਹੀਂ, ਪੈਸੇ ਰੱਬ ਯਾਦ ਨਹੀਂ ਹੈ, ਪੈਸੇ ਵਾਲੇ ਤੇ ਰੱਬ ਯਾਦ ਨਹੀਂ ਹੈਗਾ।
ਮੌਤ ਯਾਦ ਨਹੀਂ ਹੈ, ਰੱਬ ਯਾਦ ਨਹੀਂ ਹੈ,
ਜੇ ਰੱਬ ਯਾਦ ਹੈ ਵੀ
ਹੁਣ ਲੋਕ ਵੀ ਸਿਆਣੇ ਹੋ ਗਏ, ਜਿਵੇਂ ਇਹ ਸਿਆਣੇ ਕਹਾਉਂਦੇ ਨੇ, ਹੁਣ ਲੋਕ ਵੀ ਸਿਆਣੇ ਹੋ ਗਏ।
ਡਾਕ ਪਏ ਹਜੇ ਮੜੇ ਦੇ ਡਾਕ ਪਏ।
ਹੁਣ ਇਹਨਾਂ ਦੇ ਜੁੱਤੀਆਂ ਪੈਂਦੀਆਂ ਨੇ, ਕੋਈ ਕਿਸੇ ਨੂੰ ਕਿਸੇ ਦੇ ਹਾਰ ਨਹੀਂ ਪੈਂਦਾ। ਕੀ ਕਹਿਣਾ, ਕੋਈ ਮੇਰੇ ਵਰਗਾ ਕੜਸਾ ਹੋਊ ਕਿਸੇ ਦਾ, ਉਹਦਾ ਪਾਊਗਾ, ਨਹੀਂ ਆਮ ਪਬਲਿਕ ਕਿਸੇ ਦੇ ਹਾਰ ਨਹੀਂ ਪਾਊਗਾ।
ਅੱਗੇ ਬੌਲੇ ਲੋਕ ਲੱਡੂਆਂ ਨਾਲ ਤੋਲਣ ਲੱਗ ਜਾਂਦੇ, ਹੋਰ ਤੋਲਣ ਲੱਗ ਜਾਂਦੇ, ਹੁਣ ਸੱਤਰਾਂ ਨਾਲ ਤੋਲਿਆ
ਕਰਨਗੇ। ਜਿਹਦੇ ਉਹ ਕਹਿੰਦੇ ਨੇ ਟੀਕਾ ਲੱਗਿਆ, ਟੀਕਾ ਭਰਿਆ, ਉਹ ਮਾੜਾ ਮੋਟਾ ਕਰਦਾ ਉਹਨਾਂ ਦਾ ਅਗਲਾ, ਉਹਦੇ ਤਾਂ ਟੀਕਾ ਲੱਗਿਆ ਹੋਇਆ।
ਹਾਂ,
ਟੀਕੇ ਦਾ ਨਸ਼ਾ ਹੁੰਦਾ
ਹੁਣ ਤਾਂ ਉਹਦਾ ਨਸ਼ਾ ਹੈ।
ਨਹੀਂ, ਲੀਡਰ ਇੱਥੇ ਲਾਲਚ ਵੀ ਦਿੰਦੇ ਹੋਣਗੇ, ਵੋਟਾਂ ਪਾਓ ਤੁਹਾਨੂੰ ਪੈਸੇ ਜਾਂ ਦਾਰੂ ਨਸ਼ਾ ਵਗੈਰਾ ਦਿੱਤਾ ਜਾਵੇ।
ਕਿਸੇ ਲੀਡਰ ਦੇ ਲੱਗਣਾ ਨਹੀਂ, ਅਸੀਂ ਨਹੀਂ ਲੱਗਦੇ ਕਿਸੇ ਲਈ, ਅੱਜ ਤਾਂ ਦੂਜੀ ਪਾਰਟੀ।
ਅਸੀਂ ਕਿਸੇ ਲੀਡਰ ਕੋਲੇ ਗਏ
ਨਹੀਂ, ਵਧੀਆ ਗੱਲ।
ਲੈ ਕੇ ਆਉਂਦੇ, ਲੈ ਕੇ ਆਉਂਦੇ ਨੇ,
ਲੈ ਕੇ ਤਾਂ ਆਉਂਦੇ ਹੋਣਗੇ।
ਸਾਡੇ ਬੰਦਾ ਨਹੀਂ ਕੋਈ ਲੈਂਦਾ
ਹੈਗੇ। ਹੋਰ ਟੀਕਾ ਕੀ ਕਹਿ ਰਿਹਾ ਮੁੰਡਾ? ਹੋਰ ਟੀਕਾ ਉਹੀ ਹੈ,
ਉਹੀ ਟੀਕਾ ਲਾਉਂਦੇ ਆ।
ਸਾਡੇ ਕੋਈ
ਟੀਕਾ ਕਹਿ ਰਿਹਾ, ਪਿੰਡ 'ਚ ਬਥੇਰੇ ਨੇ ਕਰਨ ਵਾਲੇ, ਖੱਬਲ ਖੁਰਚੂਏ ਆ, ਅਸੀਂ ਨਹੀਂ ਇਹਨਾਂ ਦੇ ਲੱਗਦੇ।
ਲਵਾਉਂਦਾ ਨਹੀਂ ਪਰ।
ਤੇ ਉਹ ਪਤਾ ਕੀ, ਦਾਰੂ ਤਾਂ ਲੈ ਕੇ ਆਉਂਦੇ ਨੇ, ਪਰ ਸਾਡੇ ਪਿੰਡ ਦੇ ਲੋਕ ਉਹਨਾਂ ਦੇ ਮਗਰ ਨਹੀਂ ਲੱਗਦੇ।
ਠੀਕ ਹੈ, ਸਹੀ ਹੈ। ਨਹੀਂ, ਵਧੀਆ ਗੱਲ।
ਹਾਂ, ਦਾਰੂ ਮਗਰ ਨਸ਼ੇ ਮਗਰ ਲੱਗਦੇ ਨਹੀਂ ਹੈਗੇ ਸਾਡੇ ਲੋਕ।
ਕੋਈ ਬੰਦਾ ਆਇਆ ਸੀ ਦਾਰੂ ਲੈ ਕੇ ਘਰੇ ਧਰਨ ਦੋ ਬੋਤਲਾਂ, ਮੈਂ ਉਹਨੂੰ ਕਿਹਾ, ਮੈਂ ਤੂੰ ਐ ਕਰੇ ਆਪਦੇ ਮੁੰਡੇ ਨੂੰ ਪਿਆ ਤੂੰ ਇਹ ਦਾਰੂ, ਤੈਨੂੰ ਮੈਂ ਲਿਖ ਕੇ ਲੈ ਜਾ, ਤੈਨੂੰ ਪੰਜ ਵੋਟਾਂ ਨੇ, ਪੰਜ ਦੀਆਂ ਪੰਜੇ ਤੈਨੂੰ ਪਾਵਾਂਗੇ, ਇਹ ਦਾਰੂ ਤੂੰ ਇਹ ਦਾਰੂ ਤੂੰ ਆਪਦੇ ਮੁੰਡੇ ਨੂੰ ਪਿਆ ਫਿਰ ਲੋਕਾਂ ਦੇ ਜਵਾਕਾਂ ਅੱਛਾ, ਸੰਗ ਨਹੀਂ, ਉਹਨੂੰ ਗੱਲ ਨਹੀਂ ਆਉਣੀ।
ਹਾਂ, ਪਿਆ ਦੇ। ਅੱਗੋਂ ਕੀ ਕਹਿੰਦਾ?
ਜ਼ਹਿਰ ਵਾਲੀ,
ਉਹ ਜ਼ਹਿਰ ਦਾਰੂ ਜ਼ਹਿਰ ਹੈ ਜੀ।
ਪਈ ਆਪਦੇ ਜਵਾਕ ਨੂੰ, ਕਿਸੇ ਨੂੰ ਹੋਰ
ਵੀ। ਤੂੰ ਆਪਦੇ ਮੁੰਡੇ ਨੂੰ ਪਿਆ, ਸਾਰੀਆਂ ਵੋਟਾਂ ਅੱਜ ਲਿਖ ਲੈ,
ਪੈਸੇ ਵੀ ਦੇਵਾਂਗੇ ਅਸੀਂ ਆਖਿਆ।
ਹਾਂ,
ਚੁੱਪ ਫਿਰ।
ਚੁੱਪ ਹੋਣਾ ਹੀ ਸੀ ਫਿਰ ਉਹ ਜਦੋਂ ਬੰਦਾ ਜ਼ਹਿਰ ਜ਼ਹਿਰ ਵੱਟੇ ਵੋਟਾਂ ਲੈਂਦਾ।
ਜਾਂਦਾ ਜਾਂਦਾ ਖੁਰਲੀ 'ਚ ਸਿੱਟ ਗਿਆ।
ਪੀ ਲਿਓ।
ਦੇਖ ਲਓ।
ਹੱਥ ਪੱਲੇ ਦਾ ਬਾਈ ਬਹੁਤ ਮਾਰਦੇ ਨੇ ਨਸ਼ਿਆਂ 'ਚ, ਪਰ ਸਾਡੇ ਲੋਕ ਚਾਹੁੰਦੇ ਨਹੀਂ ਵੀ ਅਸੀਂ ਨਹੀਂ ਨਸ਼ਾ ਲੈਂਦੇ।
ਨਹੀਂ ਨਹੀਂ, ਵਧੀਆ ਗੱਲ ਹੈ, ਜਾਗਰੂਕ ਹੋਣਾ ਚਾਹੀਦਾ ਜੀ। ਜੇ ਆਪਾਂ ਅੱਜ ਜਾਗਾਂਗੇ, ਅੱਜ ਸਵਾਲ ਪੁੱਛਾਂਗੇ, ਫੇਰ ਹੀ ਸਾਡਾ ਕੱਲ ਬਚਣਾ।
ਸਾਡੇ ਤਾਂ
ਅੱਜ ਦਾਰੂ ਦੀ ਘੁੱਟ ਪਿੱਛੇ ਆਪਾਂ ਵੋਟ ਪਾ ਦਾਂਗੇ, ਆਪਾਂ ਨੂੰ
ਸਾਡੇ ਤਾਂ- ਸਾਡੇ ਪਿੰਡ ਦਾ ਸਾਡਾ ਪਿੰਡ
ਇਸ ਦੁਨੀਆ ਤੇ ਹੁਣ ਇਸ ਦੁਨੀਆ ਤੇ ਉਹ ਬੰਦਾ ਠੀਕ ਹੈ ਜਿਹਦਾ ਬੱਚਾ ਬਚਿਆ ਹੋਇਆ, ਬਸ ਉਹ ਲਾ ਲਾ ਤੂੰ ਜ਼ਿੰਦਗੀ ਵਧੀਆ ਜਿਉਂਦਾ, ਨਹੀਂ ਤਾਂ ਬਸ ਖਤਮ ਹੀ ਹੋਇਆ।
ਸਾਡੇ ਪਿੰਡ ਚ ਤਾਂ ਸਾਡੇ ਪਿੰਡ ਤਾਂ ਇੱਕ ਇਹੋ ਜਿਹਾ ਪਿੰਡ ਹੈ, ਜੇ ਹੁਣ ਸੌ ਪਿੰਡ ਭਾਲੋਂ ਨਾਲ ਹਰ ਇੱਕ ਧਰਮ ਹੈ,
ਬਸ ਬਸ
ਹਾਂਜੀ।
ਹਰ ਇੱਕ ਟਾਈਮ ਲੰਗਰ ਚੱਲਦਾ। ਉਹ ਬਾਬੇ ਦਾ ਲੰਗਰ, ਤੁਸੀਂ ਹੁਣ ਬਾਬੂ ਜੀ ਤੁਹਾਨੂੰ ਚਾਹ ਪਿਆਉਣਗੇ, ਦੁੱਧ ਪਿਆਉਣਗੇ, ਰੋਟੀ ਖਵਾਉਣਗੇ।
ਸਭ ਕੁਝ ਮਿਲੂ ਜੀ।
ਹੂੰ।
ਤੇ ਉਸ ਤੋਂ ਬਾਅਦ ਆ ਹਨੂਮਾਨ ਦਾ ਮੰਦਿਰ ਹੈ, ਹਰ ਮੰਗਲਵਾਰ ਨੂੰ ਇੱਥੇ ਲੰਗਰ ਚੱਲਦਾ ਨਾ ਜ਼ਮੀਨ ਜੀ,
ਠੀਕ ਹੈ ਜੀ, ਚੱਲਦਾ।
ਸ਼ਿਵ ਜੀ ਦਾ ਮੰਦਰ ਹੈ,
ਹਰ ਮੰਗਲਵਾਰ ਨੂੰ ਕਦੇ ਪ੍ਰਸ਼ਾਦ, ਕਦੇ ਜਲੇਬੀਆਂ, ਕਦੇ ਚੌਲ ਤੇ ਦਾਲ ਰੋਟੀ ਬਣਾਉਂਦੇ ਨੇ।
ਉਸ ਵੀ ਬਣੇ ਬਣੂ ਜੀ।
ਠੀਕ ਹੈ, ਠੀਕ ਹੈ ਜੀ।
ਸ਼ਿਵ ਜੀ ਦਾ ਮੰਦਿਰ ਹੈ, ਕਈ ਵਾਰੀ ਸਾਲ 'ਚ ਦੋ ਵਾਰੀ ਮੰਨਦੇ ਨੇ, ਬਾਕੀ ਉਹ ਵੀ ਹਰ ਮਹੀਨੇ ਵਾਂਗੂ ਹੁੰਦਾ ਹੈ, ਮਹੀਨੇ ਹੁੰਦਾ।
ਹਾਂ, ਕੋਈ ਨਾ ਕੋਈ ਪ੍ਰੋਗਰਾਮ ਹੁੰਦਾ। ਠੀਕ ਹੈ,
ਮੁਸਲਮਾਨ ਦੀ ਮਸਜਿਦ ਹੈ, ਇਹਨਾਂ ਦਾ ਵੀ ਚੱਲਦਾ ਹੈ। ਗੁਰੂ ਘਰ ਤਿੰਨ ਨੇ ਤੇ ਦੇਵੀ ਦਾ ਮੰਦਿਰ ਹੈ, ਸਾਰੇ ਧਰਮ ਨੇ।
ਕਿਸੇ ਸਰਕਾਰਾਂ ਸਰਕੂਰਾਂ ਨੇ ਨਹੀਂ ਸਾਡੇ ਬਸ ਇਹਦੇ ਕਰਕੇ ਆ
ਸਾਡੇ ਪਿੰਡ
ਹੈਗਾ
ਤਾਂ ਬਾਬੇ ਕੋਲੇ
ਦਾ,
ਪਿੰਡ
ਖੜੇ ਅਸੀਂ।
ਸਾਡੇ ਪਿੰਡ ਪਿੰਡ ਵਾਲੇ ਪਿੰਡ ਬੜਾ, ਇਹ ਨਹੀਂ ਪਤਾ ਵੀ ਕਿੱਥੇ ਲੰਗਰ ਚੱਲ ਰਿਹਾ।
ਪਿੰਡ ਵੱਲੋਂ ਹੈ, ਪਿੰਡ ਵੱਲੋਂ ਹੀ ਲੰਗਰ ਚੱਲਦੇ ਨੇ ਬਾਈ ਜੀ,
ਹਾਂ, ਹੁਣ ਹੁਣ ਸਬੀਲਾ ਲੱਗਣਾ ਗਰਮੀ ਦੇ ਨਾਲ ਗਏ, ਬਸ ਹੁਣ ਕੋਈ ਕਿਤੇ ਇੱਥੇ ਲਾ ਰਿਹਾ ਸਬੀਲ, ਕੋਈ ਉੱਥੇ ਲਾ ਰਿਹਾ।
ਹਾਂਜੀ।
ਜੇ ਬੰਦਾ ਕੋਈ ਕਹਿੰਦਾ ਵੀ ਢਾਲ ਦੇਣੀ ਆ, ਉਹ ਕਹਿੰਦਾ ਲੈ ਜਾਓ ਯਾਰ, ਆਪਾਂ ਨੇ ਸਬੀਲ ਲਾਉਣੀ ਹੈ, ਸੰਜੋਗ ਹੁੰਦਾ।
ਸਾਰਾ ਪਿੰਡ ਸਹਿਯੋਗ ਦਿੰਦਾ ਹੈ।
ਸਹਿਯੋਗ ਦਿੰਦਾ।
ਤੇ ਹਾਂ ਹਾਂ ਮੰਦਰ ਨਾਲ
ਹਨੂਮਾਨ ਦੇ ਮੰਦਰ ਨਾਲ ਮਸੀਤ ਦੀ ਕੰਧ ਸਾਂਝੀ ਹੈ ਜੀ, ਪੰਤਾਲਾ ਕਿੱਲੇ ਇੱਕ ਪੈਂਦਾ
ਹਾਂ, ਸਾਡੇ
ਹੈ, ਮੰਦਰ ਨਾਲ ਹੈ।
ਇਕੱਠਾ ਬੰਦਾ
ਉਹ ਗੱਲਾਂ ਨਹੀਂ ਹੈਗੀਆਂ,
ਆਹ ਪੰਤਾਲਾ ਇੱਕ ਆ ਮਸੀਤ ਦਾ,
ਤੇ ਉਹ
ਇੱਕ ਬੰਦਾ ਹੈ
ਮਸੀਤ ਦਾ ਤੇ ਉਹਦਾ
ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਜੀ।
ਉਹ ਉਹ ਐ ਨਹੀਂ, ਐ ਗੱਲ ਨਹੀਂ ਹੈਗੀ।
ਹਨੂਮਾਨ ਦੇ
ਪ੍ਰਚਾਰ ਸੌ ਸੌ ਡੇਢ ਸੌ ਬੰਦਾ ਤਾਂ ਰੋਜ਼ ਉਹ ਬਾਬੇ ਦੇ ਲੰਗਰ ਚ ਖਾਂਦਾ।
ਉਹ ਧਰਮ ਉਹ ਵੀ ਉੱਡੀ ਆ, ਉਹ ਵੀ ਉੱਡਿਆ ਵੀ ਹੋਇਆ
ਪਰ ਇੱਥੇ ਐ ਨਾ ਲੀਡਰ ਲੜਾਉਂਦੇ ਨੇ ਧਰਮ ਦੇ ਨਾਂ ਤੇ,
ਉਹ ਇਹਦਾ ਇਹਦਾ ਹੁਣ
ਹਾਂ,
ਲੜਾਉਂਦੇ ਆ ਨਾ,
ਸਾਡੇ ਲੜਦੇ
ਸੁਣ,
ਸਾਡੇ ਸਾਡੇ ਲੜਦੇ,
ਲੜਾਉਂਦੇ ਤਾਂ ਹੈਗੇ ਬਾਈ,
ਉਹ ਸੂਬਾ
ਸਾਡੇ ਲੜਦੇ।
ਲੜਦੇ ਸਾਡੇ ਲੜਦਾ ਨਹੀਂ
ਨੇ
ਮੋਦੀ ਦੀ ਲਾ ਲਓ, ਮੰਦਰ
ਹੈਗਾ ਕੋਈ।
ਹਾਂ,
ਮੰਦਰ ਤੇ ਚੱਲ ਰਿਹਾ ਕੰਮ।
ਉਹ ਉਹ ਲੱਗ ਜਾ ਤੂੰ ਸੂਈ ਮਾਰਨ
ਵੋਟਾਂ ਟਾਈਮ ਤਾਂ ਜੇ ਮਰਜ਼ੀ ਰਹਿਣਾ,
ਮੰਦਰ
ਮੇਰੇ ਤੇ ਕਰਾ ਜਾ ਤੂੰ ਤਾਂ ਲਾ ਦੇ
ਜਦੋਂ ਵੋਟਾਂ ਬਣੀ ਸਾਰੇ ਇੱਕ ਹੈ ਪਿੰਡ,
ਹੁਣ ਤਾਂ ਉਹੀ ਨਿਕਲੂ।
ਵੀ ਉਹਨਾਂ ਚੋਂ ਕਿਹੜਾ ਉਹ ਚੋਂ ਹਰਾ ਨਿਕਲੂ, ਇਹ ਚੋਂ ਪੀਲਾ ਨਿਕਲੂ,
ਕੋਈ ਜਿੱਦ ਬਹਿ ਨਹੀਂ ਕਿਸੇ ਦੀ, ਕੁਛ ਨਹੀਂ ਹੈ। ਲੜ ਪਿੰਡ ਤੁਸੀਂ ਸੌ ਪਿੰਡ ਪਾ ਲਓ,
ਨਹੀਂ
ਤੇਰੇ ਚੋਂ
ਸਾਰੇ ਸਾਰੇ ਪਿੰਡ ਦਾ ਚੰਗਾ ਪਿੰਡ ਹੈ ਸਾਡਾ ਇਸ ਚੀਜ਼ ਨੂੰ ਤੇ ਬਹੁਤ ਵਧੀਆ ਪਿੰਡ ਹੈ।
ਭਰਪਾ ਬਣਿਆ ਹੋਇਆ ਪਿੰਡ ਦਾ ਵਧੀਆ। ਨਹੀਂ, ਦੇਖਣ 'ਚ ਵੀ ਲੱਗਦਾ ਜਿਵੇਂ ਤੁਹਾਡਾ ਮਾਹੌਲ ਆ ਬ- ਬਣਿਆ ਹੋਇਆ, ਇੱਥੇ ਪਾਰਕ ਬਣਿਆ ਹੋਇਆ ਬਹੁਤ ਸੋਹਣਾ ਤੇ ਇਕੱਠੇ ਬੈਠ ਕੇ।
ਹਾਂ ਹਾਂ, ਬਹੁਤ ਜ਼ਿਆਦਾ। ਹਾਂ, ਬਾਕੀ ਰਹਿਣ ਵਾਸਤੇ ਚਾਹੇ ਸੌ ਬੰਦਾ ਆ ਜੇ, ਮੰਜਾ ਬਿਸਤਰਾ ਉੱਥੇ ਮਿਲੂਗਾ, ਰੋਟੀ ਮਿਲੂ, ਪੂਰਾ
ਅੱਛਾ, ਤੁਹਾਡਾ ਬਣਾਇਆ ਹੋਇਆ ਪਰ ਇਹ
ਹਾਂ ਬਾਈ, ਹਾਂ,
ਪ੍ਰਬੰਧ ਹੈ ਬਾਬਿਆਂ ਦਾ।
ਪਿੰਡ ਦੇ ਤੌਰ ਤੇ ਬਣਾਇਆ ਹੋਇਆ ਤੁਹਾਡਾ,
ਪਿੰਡ ਦੇ ਤੌਰ ਤੇ
ਕਮੇਟੀ ਕਮੇਟੀ ਚਲਾਉਂਦੀ ਹੈ, ਕਮੇਟੀ
ਕਮੇਟੀ ਚਲਾਈ ਹੋਈ।
ਨਾ, ਪਿੰਡ ਦੇ ਤੌਰ ਤੇ ਸਾਰਾ ਸਾਂਝਾ
ਸੰਤਾਂ ਦਾ ਡੇਰਾ ਹੈ, ਸੰਤਾਂ ਦਾ ਡੇਰਾ, ਮੰਦਿਰ ਵੀ ਆਪਣਾ ਲਵਾ, ਹੋਰ ਵੀ ਧਰਮ ਸਥਾਨ ਨੇ।
ਅੱਛਾ ਅੱਛਾ, ਠੀਕ ਹੈ।
ਤੇ ਇਹ ਨਹੀਂ ਵੀ
ਇਹ ਕਿਸੇ ਲੀਡਰ ਦੀ ਦੇਣ ਨਹੀਂ, ਪਿੰਡ ਪਰ ਤੌਰ ਤੇ ਬਣਾਇਆ
ਪਿੰਡ
ਪਿੰਡ ਦੇ, ਹਾਂ,
ਹੋਇਆ।
ਪਿੰਡ ਤੌਰ ਤੇ।
ਪਿੰਡ ਦੇ ਪਿੰਡ ਦੇ ਕਮੇਟੀ ਚਲਾਉਂਦੇ ਨੇ, ਪਿੰਡ ਦੇ ਮੁੰਡੇ ਕੰਮ ਚਲਾਉਂਦੇ ਨੇ।
ਠੀਕ ਹੈ, ਕਿਸੇ ਹੋਰ ਦੇ ਲੀਡਰ ਦੀ ਦੇਣ ਨਹੀਂ
ਲੀਡਰ ਆ ਕੇ ਲੀਡਰ ਆ ਕੇ
ਨਾ ਲੀਡਰ
ਹੈ।
ਮੱਥਾ ਤਾਂ
ਨਾ ਨਾ ਨਾ
ਨਹੀਂ,
ਟੇਕਦੇ ਨੇ ਬਥੇਰਾ,
ਨਾ ਨਾ,
ਨਾ ਕੋਈ ਸਾਧ, ਦੇਖੋ ਨਾ ਕੋਈ
ਮੱਥਾ ਟੇਕਣੋਂ ਬਾਅਦ ਕੁਛ ਨੂੰ ਆਪਾਂ ਰੋਕ ਵੀ ਨਹੀਂ ਸਕਦੇ।
ਆਇਆ ਉਹਨਾਂ ਦੇ ਵਰ ਵੀ ਆਉਂਦੇ ਨੇ ਤੇ ਮੱਥਾ ਟੇਕਦੇ ਨੇ, ਉਹ ਵਰ ਲੈ ਕੇ ਵਗ ਜਾਂਦੇ ਨੇ, ਮੁੜ ਕੇ ਦਰਸ਼ਨ ਨਹੀਂ ਦਿੰਦੇ ਉਰੇ।
ਸਾਧ ਨਾ ਗੁਰਦੁਆਰੇ ਗ੍ਰੰਥੀ।
ਪਰ ਮਹਾਰਾਜ ਤੇ
ਠੀਕ ਹੈ।
ਉਹ ਤਾਂ ਇੱਕ ਤੇਰੇ ਮੇਰੇ ਵਰਗੇ ਕਹਿੰਦੇ ਨੇ
ਕੌਣ ਆਉਂਦੇ ਨੇ ਜਿਹੜੇ ਕੋਈ ਲੀਡਰ ਆਉਂਦੇ ਆ?
ਜਿਹੜਾ ਜਿੱਤ- ਜਿਹੜਾ ਜਿੱਤ ਜਿੱਤ
ਆਪਣੇ
ਜਿੱਤ ਜਾਂਦਾ ਜਾਂ ਜਿੱਤਣ ਆਉਂਦਾ?
ਜਾਂਦਾ, ਜੇ ਅਸੀਂ ਜਾਂਦੇ ਆ, ਅਸੀਂ ਮਹਾਰਾਜ ਨੂੰ ਕਿਹਾ ਤੇ ਉੱਥੇ ਬਾਗੀ ਬਾਬੇ ਦੇ ਮਹਾ ਕਹਿਰ ਪਾਈ, ਨਾਲੇ ਤਾਂ ਤੂੰ ਬਾਬੇ ਦਾ ਮੱਥਾ ਟੇਕ ਲਾ, ਨਾਲੇ ਮਹਾ ਬਾਬੇ ਲਾਲਾਂ ਵਾਲੇ ਦਾ ਮੱਥਾ ਟੇਕ ਲਾ, ਤੇਰੀ ਤੈਨੂੰ ਉਹ ਮਿਲੂ।
ਹਾਂ। ਹੂੰ। ਹਾਂ।
ਸੁਣ ਲੈ ਮੇਰਾ ਗੱਲ, ਤੂੰ ਖੜਦਾ ਫੌਜਾ, ਤੂੰ ਗੱਲ ਕੱਟਿਆ ਨਾ ਕਰ ਯਾਰ,
ਇਹ ਨਹੀਂ ਪਤਾ ਲਾਲਾ ਨਾ ਉਧਰ ਮਰਿਆ ਭਰਾ ਦਾ ਹੀ ਮਿਲੇ ਨਹੀਂ
ਅੱਛਾ,
ਮਾੜਾ ਤੂੰ ਗੱਲ ਨਾ ਕੱਟਿਆ ਕਰ ਯਾਰ।
ਸਕਦਾ। ਤੂੰ ਰਹਿ ਇਹ ਨਹੀਂ ਪਤਾ,
ਚਲੋ ਚਲੋ ਚਲੋ,
ਮੈਂ ਦੇਖ ਜਾਣੀ ਜਿਹੜੀ ਗੱਲ
ਓਏ ਇਹਨੂੰ ਪਤਾ ਨਹੀਂ
ਸੁਣ ਲਓ, ਸੁਣ ਤਾਂ
ਗੱਲ ਹੋ ਜਾਣਾ।
ਕਿ ਤੂੰ ਰਿਹਾ ਨਹੀਂ ਬਾਬੇ ਨੂੰ
ਲਓ, ਸੁਣ ਤਾਂ ਲਓ।
ਨਹੀਂ, ਤੂੰ ਤਾਂ ਹੈ ਵੀ ਯਾਰ ਉਹੀ ਗੱਲ ਹੁਣ ਦੇਖ
ਤੇਰਾ ਸੁਣਿਆ ਮੇਰਾ ਕੈਮਰੇ ਤੇ ਲੈ, ਇਹਦਾ ਹੁਣ ਲਾ, ਮੈਂ ਕਹਿ ਰਿਹਾ ਇਹਦਾ ਇਹ ਕਹੀ ਜਾਂਦਾ, ਦੇਖ ਜਿਵੇਂ ਇਹ ਪੁਜਾਰੀ ਹੁੰਦਾ ਬੜਾ ਪੰਡਤ ਬਾਬਾ ਸਾਡਾ, ਚਾਹ ਉੱਥੇ ਇਹ ਪੀਂਦੇ ਨੇ, ਸਭ ਖਾਂਦੇ ਨੇ।
ਸੁਣ ਤਾਂ ਲਓ।
ਮੇਰੀ ਗੱਲ
ਨਹੀਂ, ਹੁਣ ਤਾਂ ਤੁਸੀਂ ਕਹਿੰਦੇ ਨਾ ਪਾਪਾ
ਨਹੀਂ, ਇੱਕ ਹੁਣ ਲੋ ਤੇ ਪਹਿਲਾਂ ਜਾਲ ਸਰਕ ਪਤਾ ਕਰਨਗੇ, ਤੁਸੀਂ ਐ ਕਰੋ ਜੀ, ਉਹ ਫਲਾਣੇ ਬਾਬੇ ਦੇ ਡੱਬਾ ਚਾੜ ਦਿਓ ਤੇ ਕਹਿੰਦੇ ਐ ਕਰ ਦਿਓ।
ਦੇਖੋ ਦੇਖੋ, ਪ੍ਰਮਾਤਮਾ ਦਾ ਇੱਕ ਹੈ, ਪ੍ਰਮਾਤਮਾ ਇੱਕ ਹੈ, ਧਰਮ ਬਣਾਇਆ ਇਨਸਾਨ ਨੇ।
ਮੱਥਾ ਟੇਕਣ ਨਹੀਂ ਇੱਕਾ ਕਹਿੰਦਾ ਉਹ ਜਿੱਤ ਗਏ, ਜਿੱਤ ਕੇ ਉਹ ਮੱਥਾ ਟੇਕਣ ਵੀ ਨਹੀਂ ਆਈ ਹੈਗੀ।
ਹਾਂ,
ਮੈਂ ਮੂੰਹ ਤੇ ਕਹਿ ਦੂੰ, ਮੈਂ ਹੁਣ ਚੱਲ ਮਹਾਰਾਜ ਮਹਾਰਾਜ, ਮੈਂ ਉਹਨੂੰ
ਕਿਹਨੂੰ ਬੋਲ ਸਰਤਾ ਕਿਹਨੂੰ?
ਅਹ ਲਾਡੀ ਨੂੰ।
ਕਿਹੜੇ ਲਾਡੀ ਨੂੰ?
ਬਾਬੇ ਦੇ ਮੱਥਾ ਟੇਕ ਆਈ ਉਹ ਉਹ ਲਾਡੀ ਨੰਬਰ
ਕਿਹੜੇ ਲਾਡੀ ਦੇ? ਕਿਹੜੇ ਬਾਬੇ ਦੇ? ਤੇਰੇ ਬਾਬੇ ਦੇ ਗਿਆ ਵੀ ਤੂੰ? ਬਾਬੇ ਮੇਰੇ ਲਈ ਮੇਰੇ ਨੇ ਸਾਰੇ ਬਾਬੇ।
ਉਹ ਚੱਲ
ਹੋਰ ਗੱਲ ਤੋਰੋ ਯਾਰ।
ਬਾਬੇ ਗਏ ਵੀ ਨਹੀਂ, ਉਹ ਮੈਨੂੰ ਪਤਾ ਹੈ ਉਮਰ।
ਹੋਰ ਗੱਲ ਪੁੱਛ।
ਅੱਛਾ, ਇਹ ਕਦੇ ਆਈ ਨਹੀਂ ਤੇ ਤੁਸੀਂ ਕਹਿੰਦੇ ਆਈ ਹੈ।
ਹੈ ਆਉਂਦੀ ਹੈ ਜੀ, ਆਉਂਦੀ ਮਰੀਆਂ ਨੂੰ ਪਤਾ।
ਆਉਂਦੀ ਹੈ।
ਉਹ ਭਾਈ ਗੱਲਾਂ ਹੀ ਦੋ ਨੇ, ਜਿਹਦੇ ਕੋਲੇ ਚੌਧਰ ਆ ਗਈ, ਚਾਹੇ ਉਹ ਪਿੰਡ ਦਾ ਹੈ, ਚਾਹੇ ਉਹ ਐਮਐਲਏ ਚਾਹੇ ਉਹ ਕੋਈ ਐਮਪੀ ਹੈ, ਜਿਹਦੇ ਕੋਲੇ ਚੌਧਰ ਆ ਗਈ ਉਹਦਾ ਆਪਦਾ ਆਪਦਾ ਹੀ
ਹਾਂ, ਹਾਂ,
ਭਾਵੇਂ ਦਾ ਕੋਈ ਮੈਂਬਰ ਹੈ, ਭਾਵੇਂ ਵੱਡੇ ਤੋਂ ਵੱਡਾ ਲੀਡਰ ਹੈ, ਜਦੋਂ ਕੁਰਸੀ ਆ ਗਈ ਉਦੋਂ ਕਿਸੇ ਦੇ ਨਹੀਂ।
ਉਹ ਦੂਏ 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 ਬੰਦਿਆਂ ਚੋਂ ਆਮ ਚੋਂ ਤਾਂ ਉਹਨਾਂ ਨੂੰ ਮੁਸ਼ਕ ਆਉਣ ਲੱਗ ਜਾਂਦਾ।
ਇਹ ਤਾਂ ਐ ਫੜ ਤੇ ਹੱਕ ਲਾਉਂਦੇ ਨੇ।
ਰੋਜ਼ ਉੱਥੇ ਰੋਜ਼ ਉੱਥੇ ਮਿੱਠਾ ਚੜਦਾ, ਮਠਿਆਈ ਚੜਦੀ ਹੈ, ਰੋਜ਼ ਖਾਂਦੇ ਨੇ। ਅੱਜ ਕਹਿੰਦੇ ਲੱਡੂ ਚੜਦੇ, ਉਹ ਲੱਡੂ ਤੇ ਬਿਮਾਰੀ ਫੈਲਾਉਣੀ ਹੈ।
ਤੁਹਾਨੂੰ ਕੀ ਲੱਗਦਾ ਹੁਣ ਜਿਹੜੇ ਸੈਂਟਰ ਦੀ ਸਰਕਾਰ ਦੇ ਵਿੱਚ ਕੌਣ ਆ ਸਕਦਾ?
ਆਮ ਆਦਮੀ ਬਾਬੂ ਜੀ ਹਾਂ, ਸਾਰੇ ਆਮ ਆਦਮੀ।
ਸੈਂਟਰ ਤੇ। ਕੀ ਬਾਤ ਹੈ।
ਸਹੀ ਚੱਲ ਰਹੀ ਹੈ, ਉਹ ਲਾਈਟ ਫੁੱਲ ਕਰ ਰਿਹਾ ਹੈ, ਰਿਸ਼ਵਤ ਬੰਦ ਕਰੀ ਹੈ।
ਠੀਕ ਹੈ।
ਉਹਦੇ ਨੂੰ ਕਿਹਾ ਜੋ ਪੈਸੇ ਆਪਣੀ ਮਰਜ਼ੀ ਨਾਲ ਦੇਵੇ।
ਠੀਕ ਹੈ।
ਇੱਕ ਗੱਲ ਜ਼ਰੂਰ ਹੈ, ਆਮ ਆਦਮੀ ਪਾਰਟੀ ਦੀ ਇੱਕ ਗੱਲ ਜ਼ਰੂਰ ਹੈ, ਐਨ ਵਾਅਦੇ ਨਾਲ ਕਹਾਂਗੇ, ਢਾਈ ਸਾਲ ਹੋ ਗਏ
ਪੈਸੇ ਨਹੀਂ ਦੇਣੇ ਉਤਨੇ।
ਲਾਈਟ ਫੁੱਲ
ਕਿਸੇ ਦੀ ਫਸਲ ਨੂੰ ਸੋਕਾ ਨਹੀਂ ਲੱਗਿਆ।
ਹਾਂ,
ਜਿਹੜੀ ਗੱਲ ਹੈ ਮੰਨ ਹੁਣ ਵੀ ਲਾਈਟ, ਅੱਜ ਵੀ ਅੱਠ ਘੰਟੇ ਲਾਈਟ ਚੱਲ ਰਹੀ ਹੈ, ਜਿਹੜੀ ਉਹਨਾਂ ਦੀ ਗੱਲ ਹੈ।
ਜੀ।
ਅੱਛਾ, ਕੋਈ ਉਹਨਾਂ ਦੀ ਹਜੇ ਇਹ ਨਹੀਂ ਸੁਣੀ ਵੀ ਨਸ਼ਾ ਉਹਨਾਂ ਦਾ ਕਿਹੜਾ ਮੰਤਰੀ ਵੇਚਦਾ ਹੈ, ਕਿਹੜਾ ਨਹੀਂ, ਇਹਦਾ ਚਲੋ ਪਤਾ ਹੁਣ ਜਿਵੇਂ
ਚਾਹੇ ਉਹ ਸਾਰੀ ਵੇਚਦੇ ਨੇ।
ਹਲੇ ਦਾਗ ਲੱਗਿਆ ਹੋਇਆ
ਮਜੀਠੀਆ ਉਹਦੀ ਕੈਦ ਕੱਟ ਕੇ ਆਏ ਨੇ ਉਹਨਾਂ ਦੇ ਆਨੀ ਅਡਵਾਨੀਆਂ ਤੇ।
ਇੱਕ ਮਿੰਟ ਸੁਣੋ। ਉਹਨਾਂ ਨੇ ਆਮ ਆਦਮੀ ਪਾਰਟੀ ਦਾ ਸੀ ਇਹ ਸਤਿਕਾਰ ਵੱਧ ਕਰਦੇ ਹਾਂ ਹੱਦ ਤੋਂ ਵੱਧ, ਕਿ ਉਹਨਾਂ ਨੇ ਜਰਨਲ ਨੂੰ ਸਾਨੂੰ ਐਸੀਬੀਸੀਆਂ ਦੇ ਵਿੱਚ ਬਿੱਲ ਬਰੋਬਰ ਦੇ ਮਾਫ ਕੀਤੇ ਨੇ।
ਠੀਕ ਹੈ।
ਬਿਜਲੀ ਦੇ।
ਹਾਂ, ਇੱਕ ਸਾਰ ਰੱਖਿਆ।
ਅੱਜ ਤੱਕ ਕੋਈ ਸਰਕਾਰ ਨਹੀਂ ਆਈ, ਪਚੱਤਰ ਸਾਲ ਹੋ ਗਏ, ਜੱਟ ਪੰਡਤ ਲਾਲੇ, ਅਸੀਂ ਤਿੰਨੇ ਕਾਸਟਾ ਬਿੱਲ ਭਰਦੇ ਰਹੇ ਹਾਂ। ਅਸੀਂ ਬਹੁਤ ਧੰਨਵਾਦੀ ਹਾਂ ਮਾਨ ਸਾਹਿਬ ਦੇ।
ਸਿਮਰਜੀਤ ਮਾਨ ਕਹਿੰਦੇ, ਸਿਮਰਜੀਤ ਮਾਨ ਦੇ ਕਾਰਜਕਾਲ ਚ ਕਿਵੇਂ ਰਿਹਾ?
ਦੇਖੋ, ਸਿਮਰਜੀਤ ਮਾਨ ਪਹਿਲਾਂ ਵੀ ਸਾਡੇ ਪਿੰਡ ਚ ਸੰਗਰੂਰ ਨੇ ਜਿੱਤਿਆ ਹੈ, ਆ ਪਿੱਛੇ ਵੀ ਜਿੱਤਿਆ ਹੈ, ਪਹਿਲਾਂ ਵੀ ਜਿੱਤਿਆ ਹੈ, ਤੇ ਹੁਣ ਉਹ ਇਕੱਲਾ ਬੰਦਾ ਹੈ, ਉਹ ਕੀ ਕਰ ਸਕਦਾ?
ਹੂੰ
ਹੁਣ ਕੱਲਾ ਬੰਦਾ
ਪਹਿਲਾਂ ਦੋ ਲੱਖ, ਹਾਂ, ਸਾਡੇ ਸੰਗਰੂਰ ਚ ਨੇ ਜਿੱਤਿਆ ਹੈ ਉਹ, ਜਦੋਂ ਵੀ ਜਿੱਤਿਆ ਸਾਡੇ ਸੰਗਰੂਰ ਨੇ ਜਿੱਤਿਆ ਹੈ।
ਇਸ ਇਲਾਕੇ ਵਾਸਤੇ ਕਿਵੇਂ ਉਹ ਸਹੀ ਰਹੇ ਨੇ ਕਿ ਉਹਨਾਂ ਨੇ ਕੋਈ ਨਾ ਕੋਈ ਵਿਕਾਸ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕੀਤਾ?
ਹੁਣ ਤਾਂ
ਕੁਝ ਨਹੀਂ
ਨਹੀਂ ਲੱਗਿਆ ਵੀ ਕਿੱਥੇ ਨੇ ਕਿੱਥੇ ਨਾ।
ਅੱਛਾ, ਠੀਕ ਹੈ।
ਜਿੱਤ ਜ਼ਰੂਰ ਗਏ,
ਬਹਿ ਗਏ ਬਸ।
ਕੋਸ਼ਿਸ਼ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ।
ਮੈਨੂੰ ਤਾਂ ਲੱਗਦਾ ਵੀ ਪੈਰੇ ਨਹੀਂ ਲੱਗਣ ਦਿੱਤੇ ਉਹਦੇ।
ਪੈਰੇ ਲੱਗਣ ਪਾਰਟੀ ਨੇ।
ਹੁਣ ਬੜਾ
ਉਹਦੇ ਵਾਂਗੂ ਇੱਕ ਬੱਚੀ ਨੂੰ ਕਿਹੜਾ ਪੁੱਛਦਾ ਬੱਗ ਚ।
ਮਾਨ ਸਾਹਿਬ ਦੇ ਪੈਰ ਲੱਗੇ
ਪਾਣੀ ਪੀਤਾ ਕਿ ਨਹੀਂ ਪੀਤਾ ਪਾਣੀ ਪੀਤਾ ਨਹੀਂ ਪੀਤਾ।
ਲੱਗੇ ਨਹੀਂ ਬਾਈ, ਲੱਗੇ।
ਉਹ ਮੈਂ ਉਦੋਂ ਨਹੀਂ, ਹੁਣ ਜਦੋਂ ਬਾਦਲ ਉਹਨਾਂ ਨੇ ਕਹਿੰਦਾ ਸੀ, ਕਹਿੰਦੇ ਵੀ ਤੂੰ ਤਾਂ ਤਿੰਨ ਬੂਟੀ ਲੈ ਕੇ ਜਾਈ ਅੰਮ੍ਰਿਤਸਰ ਗੁਰਦੁਆਰੇ 'ਚ, ਉੱਥੇ ਹੀ ਮਾਜਤਾ।
ਹਾਂ,
ਮਾਜਤਾ ਜੀ।
ਉੱਥੇ ਹੀ ਮਾਜਤਾ। ਇਹਨਾਂ ਦੀ ਸਿਆਸਤ ਇਹੀ ਜੀ ਹੈ, ਜਿਹੜਾ ਮਾੜਾ ਜਿਹਾ ਇਹਨਾਂ ਨੂੰ ਦਿਖਦਾ ਵੀ ਇਹ ਹੁਣ ਧਰਤੀ ਤੋਂ ਫੰਗ ਉਹ ਕਹਾਂ ਚੱਕਦਾ ਹੈ,
ਉਹਦੀ ਡੰਗ ਲਾਉਂਦੇ ਨੇ।
ਨਵੇਂ ਬੰਦੇ ਤਾਂ ਮੈਂਬਰ ਨਹੀਂ ਬਣਨ ਦਿੰਦੇ ਪਿੰਡ 'ਚ, ਉਹ ਤਾਂ ਇੱਕ ਲੀਡਰ ਬੜਾ ਬਣਨਾ ਚਾਹੁੰਦਾ ਸੀਗਾ। ਗੱਲ ਤਾਂ
ਇਹਦਾ ਹੁਣ ਸਿਆਸਤ ਤਾਂ ਇੱਥੇ ਤੱਕ ਵੱਧ ਗਈ।
ਠੀਕ ਹੈ ਨੀ?
ਬਸ ਜਿਹੜਾ ਆਪਣਾ ਘਰ ਸਾਂਭ ਲੂ ਆਪਣਾ ਵਧੀਆ ਉਹ ਵਧੀਆ ਬੰਦਾ।
ਵਧੀਆ ਵਧੀਆ, ਲੀਡਰਾਂ ਗੱਲ ਨਾ ਲੱਗੇ ਬਾਈ।
ਸੀਂਦ ਕੁਛ ਨਹੀਂ ਚਾਹੀਦਾ ਜੀ, ਜਿਹੜਾ ਸੀਂਦ
ਫੇਰ ਤਾਂ ਗੱਡੀ 'ਚ ਜਦੋਂ ਲੀਡਰ ਦੇਖ ਲੈਂਦੇ ਨੇ ਵੀ ਹੁਣ ਇਹਦੇ 'ਚ ਕੁਛ ਨਹੀਂ, ਇਹਦਾ ਸਾਲਾ ਨੁੱਚੜ ਗਿਆ, ਫੇਰ ਤਾਂ ਗੱਡੀ ਦੀ ਟਾਕੀ ਲਾ ਦਿੰਦੇ ਨੇ, ਪੁਲਿਸ ਵਾਲਿਆਂ ਨੂੰ ਕਹਿੰਦੇ ਇਹਨੂੰ ਸਾਂਭਦੀ ਸਾਲੇ ਨੂੰ।
ਇਹਨੂੰ ਉੱਪਰ ਰੱਖੋ ਨੂੰ ਲਵੇ ਲਾਉਣ ਦੇ।
ਪਹਿਲਾਂ ਉਹਨੂੰ ਕਹਿੰਦੇ ਨੇ ਆ ਵੀ ਛੋਟੇ ਭਾਈ, ਆ ਵੀ ਬੜੇ ਭਾਈ।
ਆਓ ਭਗਤ ਪੂਰੀ ਕਰਦੇ ਆ।
ਆਓ ਜੀ ਅੰਕਲ ਜੀ ਪੈਰੀ ਹੱਥ ਲਾਉਂਦੇ ਨੇ।
ਪੈਰੇ ਹੱਥ ਲਾਉਂਦੇ ਆ।
ਜਦੋਂ ਚੂਸਤਾ
ਪਹਿਲੀ ਵਾਰ ਸਿੰਗਲਾ ਖੜਾ।
ਸਿੰਗਲਾ ਕੌਣ?
ਆਹ
ਸਿੰਗਲਾ ਕਾਂਗਰਸ।
ਅੱਛਾ ਠੀਕ ਹੈ,
ਕਾਂਗਰਸ ਦਾ।
ਇੱਕ ਬਾਬੇ ਦੇ ਆਜੀ ਮੱਥਾ ਟੇਕਣ, ਉਹ ਕਹਿੰਦੇ ਵੀ ਬਾਬੇ ਨੇ ਚਲੋ, ਕਹਿੰਦੇ ਨਾਲ ਦਾ ਪਤਾ ਨਹੀਂ ਦਿਹਾੜਾ ਦੀ ਕੋਈ ਬਾਬੇ ਦਾ ਵੀ ਨਾਲ ਦਾ ਮੱਥਾ ਟੇਕਾਂ, ਮੈਂ ਨਾਲੇ ਸਿੰਗਲਾ ਆਇਆ ਉੱਥੇ। ਉਹ ਜਾ ਕੇ ਮੱਥਾ ਦਾ ਟੇਕਦਾ, ਹੁਣ ਕਿਹੜਾ ਪਤਾ ਲੱਗਦਾ ਵੀ ਕਿਹੜਾ ਸਿੰਗਲਾ। ਉਹ ਸਿੰਗਲਾ ਕਿਤੇ ਵਿੱਚ ਹੀ ਖੜਾ। ਕਹਿੰਦੇ ਆ ਚੱਲੀਏ ਹੁਣ ਘਰ ਨੂੰ। ਮੈਂ ਮੇਰਾ ਬਸ ਛੋਟਾ ਸਿੰਗਲਾ ਸੁਗਲਾ ਤਾਂ ਦੇਖਿਆ ਨਹੀਂ ਮੈਂ ਮੈਂ ਤੇ ਵਿੱਚੋਂ ਐ ਨਿਕਲ ਗਿਆ, ਜੱਟ ਬੋਲੀ ਭੱਜ ਕੇ ਆਇਆ, ਨਾਲ ਦਾ ਗੋਡੀ ਹੱਥ ਲਾਇਆ ਲਾਏ, ਨਾਲੇ ਜੱਫੀ ਪਾਈ।
ਹਾਂ
ਹੁਣ ਕਹਿ ਕੇ ਦਾ ਮੇਰੇ ਸਾਡੇ ਉਦੋਂ ਬਾਅਦ ਤੂੰ ਕੌਣ ਬਾਈ?
ਤੇ ਉਦੋਂ ਬਾਅਦ
ਉਦੋਂ ਬਾਅਦ
ਇਹ ਚ ਹੋਰ ਹੈ, ਪਹਿਲਾਂ ਬੀਜੇਪੀ ਸਾਡੇ ਕਾਂਗਰਸ ਖੜਾ ਸੀ ਖੰਨਾ, ਹੁਣ ਉਹ ਬੀਜੇਪੀ ਚ ਐਤਕੀ ਖੜਾ ਖੰਨਾ, ਖੰਨਾ ਰਵਿੰਦਰ ਖੰਨਾ ਇੱਥੇ ਖੜਾ ਹੈ ਬੀਜੇਪੀ ਦਾ।
ਠੀਕ ਹੈ ਠੀਕ ਹੈ।
ਉਹ ਲੋਕ ਕਹਿਣ ਲੱਗੇ ਵੀ ਉਹ ਲੈਕਚਰ ਕਰਨ ਲੱਗ ਗਿਆ, ਕਹਿੰਦਾ ਵੀ लोग कहते हैं भी ऐसे आ, खन्ना किसी के घर का पानी नहीं पीता। दो गरीब जनता मजबी खड़े थे नले बेचारे ਪ- ਪਾਟੇ ਦੇ ਕੱਪੜੇ ਤੇ ਗਲੇ ਲੱਗ ਕੇ मिलने लगे। देखो हम गरीब जनता को भी गले लग के मिलते हैं, मिलते हैं, ਫੋਟੋ ਲਹਾਣ ਵੀ ਵੋਟਾਂ ਪੈਣ।
ਹਾਂ।
ਉਸ ਟਾਈਮ ਜਿੱਤਿਆ ਤਾਂ ਉਹ ਹਾਂ, ਜਿੰਨਾ ਉਸ ਟਾਈਮ ਜਿੱਤਿਆ ਤਾਂ ਸਾਡੇ ਸੰਗਰੂਰ ਜਿੱਤਿਆ।
ਫੋਟੋ 'ਚ ਆ ਗਿਆ। ਅੱਛਾ, ਜਿਤਾ ਤਾ। ਠੀਕ ਹੈ।
ਹੁਣ ਹੁਣ ਬੀਜੇਪੀ ਕਨੀ ਬੀਜੇਪੀ ਕਨੀ ਹੈ ਉਹ।
ਅੱਛਾ।
ਬੀਜੇਪੀ ਕਨੀ ਹੁਣ ਜਿੱਤੇ ਪਿੰਡ ਆਊ, ਜਦੋਂ ਪਿੰਡ ਆਊਗਾ ਲੋਕ ਮਗਰ ਪੈ ਜਾਣਗੇ ਵੀ ਤੂੰ ਜਾ ਹੁਣ, ਤੂੰ ਉਦੋਂ ਸਾਡਾ ਕੁਝ ਕਰੇਗਾ ਸਾਨੂੰ ਹੁਣ ਕਿਹਦੀ ਭਾਲਣਾ ਤੂੰ।
ਹੁਣ ਮਾਂਜਾਂਗੇ।
ਸਿੰਗਲੇ ਨੇ ਇੱਕ ਕੰਮ ਤਾਂ ਕੀਤਾ ਹੈ ਖੈਰ, ਜਿਹੜੀ ਇਹ ਪੀਜੀਆਈ ਹੈ ਇਹ ਸਿੰਗਲੇ ਦੀ ਦੇਣ ਹੈ।
ਹਾਂ।
ਉਦੋਂ ਪਹਿਲਾਂ ਸਿੰਗਲਾ ਬਹੁਤ ਵਧੀਆ ਸੀ, ਜਦੋਂ ਸਿੰਗਲੇ ਨੂੰ ਐ ਹੋ ਗਿਆ ਵੀ ਆਪਣੇ ਹੁਣ ਫਿਰ ਉਹਨੇ ਪੰਚਾਇਤ 'ਚ ਵੀ, ਪੰਚਾਇਤਾਂ 'ਚ ਵੀ
ਹਾਂ, ਉਹੀ ਲੈ ਕੇ ਆਏ ਇੱਥੇ।
ਉੱਥੇ
ਆਪਣੀ
ਪਰ ਤੁਸੀਂ ਕਹਿੰਦੇ ਪੀਜੀਆਈ ਦੀ ਦੇਣ ਜਿਹੜੀ ਹੈ ਨੌਕਰੀ ਪਰ ਇੱਥੇ।